ਗਿਆ ਯਾਰ?
ਇਹ ਵੀਰੇ ਬਲੈਕ ਐਂਪਰ ਵੱਜਦਾ ਗਾ, ਇਹ ਸੱਤਰ ਰੁਪਏ ਕਿਲੋ ਹੋ ਗਿਆ। ਇਸ ਤੋਂ ਥੋੜਾ ਵਧੀਆ ਚ ਉਹ ਇੱਕ ਸੌ ਦਸ ਰੁਪਏ ਕਿਲੋ ਹੋ ਗਿਆ।
ਜਿਹੜਾ ਜ਼ਿਆਦਾ ਵਧੀਆ ਅਚਾਰ ਆ ਜੀ, ਉਹ ਇਸੇ ਦਾ ਹੀ ਬਣਦਾ ਹੈ। ਜਿਹੜੀ ਜ਼ਿਆਦਾ ਮੋਟੀ ਮਿਰਚ ਹੁੰਦੀ ਆ, ਉਹਦਾ ਚੰਮ ਮੋਟਾ ਹੁੰਦਾ, ਉਹ ਗਲਦੀ ਨਹੀਂ, ਨਾ ਉਹਦਾ ਸਵਾਦ ਬਣਦਾ ਫਿੱਕਾ।
ਠੀਕ ਆ। ਯਾਰ ਮੋਟਾ ਵਾ ਝੋਟੇ ਦਾ ਸਾਰਾ ਹੈਗਾ ਤੇ ਵੱਧ ਗਿਆ ਰੇਟ।
ਪਿਆਜ਼ ਮਹਿੰਗਾ ਹੋ ਗਿਆ ਜੀ। ਸ਼ੇਅਰ ਕਰਕੇ ਕੋਈ ਸਾਢੇ ਅੱਠ ਸੌ ਦਾ ਵੀ ਦੇ ਦਾਂਗੇ।
ਚੱਕ, ਸਹੀ ਆ। ਜਿਹੜੀ ਅੰਬ ਦੀ ਵੈਰਾਈਟੀ ਹੁੰਦੀ ਨਾ ਮਿੱਠੀ, ਜਿਹੜੀ ਬਾਅਦ ਚ ਆਉਣ ਲੱਗ, ਲੰਗੜਾ ਆ ਗਿਆ, ਸੰਧੂਰੀ ਆ ਗਿਆ ਤੇ ਹੋਰ ਕਈ ਕੁਛ, ਉਹ ਬਈ ਚਾਰੀ ਅੰਬ ਦਾ ਹੀ ਪੱਕਿਆ ਵਾ ਮਾਲ ਹੁੰਦਾ ਹੈਗਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਤੇ ਆਪਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ ਆ ਗਏ ਆ। ਇੱਥੋਂ ਸ਼ੁਰੂ ਕਰਨ ਲੱਗੇ ਆ ਵੀਡੀਓ। ਆਏ ਹਾਏ ਹਾਏ, ਬ੍ਰੈਡਾਂ ਤੋਂ। ਹੋਰ ਬਾਈ ਕੀ ਹਾਲ ਆ? ਠੀਕ ਆ ਬਾਈ? ਬ੍ਰੈਡ ਨੱਪੀ ਆਉਂਦਾ ਇੱਧਰ ਤੇ ਇੱਥੋਂ ਵੀਡੀਓ ਸ਼ੁਰੂ ਕਰਨ ਲੱਗਿਆ ਜੋ ਤਾਜ਼ੇ ਤਾਜ਼ੇ ਰੇਟ ਤੁਹਾਨੂੰ ਵਿਖਾਉਣੇ ਆ। ਇੱਧਰ ਬ੍ਰੈਡਾਂ ਵਾਲੀ ਦੁਕਾਨ ਤੇ ਖੜੇ ਸੀ ਬਾਈ ਤੇ ਆਹ ਬਾਈ ਲਾਉਂਦਾ ਬ੍ਰੈਡ, ਬਹੁਤ ਸਵਾਦ ਟੇਸਟੀ ਸਿਰਾ ਬ੍ਰੈਡ ਲਾਉਂਦਾ ਬਾਈ। ਦੀ ਵੀਡੀਓ ਅੱਡ ਬਣਾਵਾਂਗੇ ਕਹਿੰਦਾ। ਤੇ ਉਹ ਖੜਾ ਮਹਾਂਵੀਰ, ਹੋਰ ਕਿਵੇਂ ਢਿੱਲਾ ਜਿਹਾ ਖੜਾ ਏ? ਅੱਜ ਇਹਦਾ ਸਮਾਨ ਵਿਕਿਆ ਨਹੀਂ ਲੱਗਦਾ ਹਲੇ ਪੂਰਾ ਹਨਾ। ਚਾਹ ਲੈਚੀਆਂ ਲੂਚੀਆਂ ਵਾਲੀ ਬਣਾਉਂਦਾ ਪੂਰੀ ਘੈਂਟ ਇਹ ਹੈਂ। ਨਜ਼ਾਰੇ ਆਉਣਗੇ ਤੇ ਨਜ਼ਾਰੇ ਜਾਣਗੇ। ਤੇ ਆ ਜਾਓ ਬਾਈ ਇੱਧਰ ਹੋਰ ਵਧੀਆ। ਅਮਰੂਦ ਬਹੁਤ ਤਗੜੇ ਤਗੜੇ ਆਏ ਪਏ ਆ ਯਾਰ। ਹੈਂ ਅਮਰੂਦ ਯਾਰ, ਅਮਰੂਦ ਬਹੁਤ ਵੱਡੇ ਵੱਡੇ ਆਏ ਭਾ ਤੇਰੇ ਕੋਲ। ਹੈਂ ਠੀਕ ਆ। ਕੀ ਰੇਟ ਆ ਇਹ? ਸੌ ਰੁਪਈਆ ਸਿਰਫ ਹੀ ਸੌ ਰੁਪਈਆ ਰੇਟ ਜਿਹੜਾ ਅਮਰੂਦ ਬਾਈ। ਇਧਰ ਬਾਹਰਲੇ ਰੇਟ ਆ ਤੇ ਅੰਦਰ ਰੇਟ ਪੁੱਛ ਕਰਦੇ ਆ ਬਾਈਆਂ ਤੋਂ ਵੀ ਕੀ ਚੱਲੀ ਜਾਂਦੇ ਆ ਉਧਰ। ਇੱਥੇ ਜਾਮਣਾ ਜੂਮਣਾ, ਕਿਆ ਬਾਤ ਹੀ ਆ ਜਾਮਣਾ ਦੀ ਕੁਆਲਿਟੀ। ਹਾਂ ਪੁੱਛੀਏ ਬਾਈਆਂ ਤੋਂ, ਜਾਮਣਾ ਯਾਰ ਘੱਟ ਆਉਣ ਲੱਗ ਗਿਆ। ਹੋਰ ਯਾਰ ਕਿਵੇਂ ਆ? ਸੈੱਟ ਆ? ਅੰਬ ਵਾਲਾ ਬੰਦਾ ਇੱਧਰ ਮਿਲ ਗਿਆ ਕਹਿੰਦੇ। ਹੋਰ ਸੁਣਾ, ਜਾਮਣ ਕਿੰਨੀ ਦੇਰ ਵੇਗੀ ਅੱਜ ਸਿਰੇ? ਹੈਂ ਹੈਂ ਇੱਕ ਸੌ ਤੀਹ ਵੇਖਣਾ ਕਿ ਇੱਕ ਸੌ ਤੀਹ ਵੇਗੀ ਅੱਜ?
ਇੱਕ ਸੌ ਤੀਹ, ਇੱਕ ਸੌ ਪੰਦਰਾਂ।
ਕਮਾਲ ਹੋ ਗਈ, ਵੱਧ ਗਈ ਰੇਟ ਯਾਰ।
ਨਹੀਂ।
ਚਾਰ ਪੰਜ ਕਰੇਟ ਹੀ ਕਿੰਨੇ ਗਏ ਸੀ ਕਰੇਟ? ਦਸ। ਲੈ ਇੱਕ ਸੌ ਤੀਹ ਰੁਪਈਏ ਬਾਈ ਇਹਦਾ ਸਿਰਾ ਰੇਟ ਚੱਲਿਆ ਅੱਜ ਜਾਵਣ ਦਾ। ਬਾਕੀ ਬਾਈਆਂ ਤੋਂ ਵੀ ਪੁੱਛਦੇ। ਤੇ ਆਹ ਅਮਰੂਦ ਕਿੰਨੇ ਵੇਚ ਗਏ ਭਾ? ਹੈਂ ਕੁਆਲਿਟੀ ਬਹੁਤ ਵਧੀਆ ਯਾਰ। ਆਹ ਹਰੇ ਜਾ ਗਏ ਬਾਈ ਤੇ ਆਹ ਆ ਗਏ ਇੱਧਰ ਪੀਲੇ ਬਣ ਜੇ ਜਾਣਾ। ਕਿਹੜੀ ਉਹ ਸਿਰਾ ਕਿੰਨਾ ਵਿਕ ਗਿਆ ਸਿਰੇ ਦਾ? ਸੱਤਰ ਰੁਪਈਏ ਕਿਲੋ ਬਾਈ ਇਹਦਾ ਅਮਰੂਦ ਵਿਕ ਗਿਆ ਇੱਧਰ। ਤੇ ਕੀ ਹਾਲ ਆ ਬਾਈ? ਜਾਮਣ ਦਾ ਰੇਟ ਫੇਰ ਵੱਧ ਗਿਆ ਬਾਈ,
ਜਾਮਨ ਅੱਜ ਇੱਕ ਸੌ ਅੱਠ ਰੁਪਏ ਤੱਕ ਵਿਕੀ ਜੀ।
ਵਿੱਚ ਇੱਕ ਸੌ ਪੰਦਰਾਂ ਤੀਹ ਵੀ ਆਖੀ ਜਾਂਦੇ।
ਇੱਕ ਸੌ ਪੰਦਰਾਂ, ਇੱਕ ਸੌ ਪੰਦਰਾਂ ਵੀ ਵਿਕਿਆ ਜੀ ਅੱਜ ਕੱਲ੍ਹ।
ਅੱਛਾ, ਇੱਕ ਸੌ ਪੰਦਰਾਂ ਵੀਹ ਜਾਨੀ ਰੇਟ ਵੱਧ ਗਿਆ ਬਾਈ ਜਾਮਣ ਦਾ। ਤੇ ਅਮਰੂਦ ਦਾ ਰੇਟ ਮੈਨੂੰ ਲੱਗਦਾ ਹਲੇ ਉਦੋਂ ਅੱਸੀ ਸੀਗਾ, ਅੱਜ ਕਿੰਨਾ?
ਸੱਤਰ ਅੱਸੀ ਰੁਪਏ ਹੋਇਆ।
ਸੱਤਰ ਅੱਸੀ ਅੱਜ ਚੱਲੀ, ਅਮਰੂਦ ਦਾ ਉਹੀ ਚੱਲੀ ਜਾਂਦਾ ਤੇ ਜਾਮਣ ਦਾ ਰੇਟ ਜਿਹੜਾ ਵੱਧ ਗਿਆ। ਇੱਧਰ ਬੰਦੇ ਸਮਾਨ ਸਮੂਨ ਲੈਣ ਆਏ ਆ ਭਰਾ। ਹੋਰ ਕੀ ਹਾਲ ਆ ਬਾਈ? ਠੀਕ ਆ। ਅੱਜ ਤਾਂ ਮੌਸਮ ਜਿਹਾ ਖਿੜਿਆ ਯਾਰ, ਤੇ ਅੱਜ ਅੱਜ ਬੰਦੇ ਵੀ ਖਿੜੇ ਲੱਗਦੇ ਆ ਨਾ ਥੋੜੇ ਥੋੜੇ ਖੁਸ਼ ਆ। ਅੱਗੇ ਤਾਂ ਮੁੜਕਾ ਹੀ ਪੁੰਜੀ ਜਾਂਦੇ ਰਹਿੰਦੇ ਹਨਾ।
ਹੁਣ ਦੋ ਦਿਨ ਹੋ ਗਏ ਮੁੜਕਾ ਨਹੀਂ ਬੋਲਦੇ।
ਹਾਂ ਤੇ ਆ ਜਾਓ ਇੱਧਰ ਹੋਰ ਰੇਟ ਰੂਟ ਗਿਣਾ ਕੇ ਆਉਂਦੇ ਆ। ਸਤਨਾਮ ਹੁਣ ਆਉਂਦਾ ਨਹੀਂ ਯਾਰ, ਸਤਨਾਮ ਕੋਲੇ ਮਾਲ ਜਿਹੜਾ ਮੁੱਕ ਗਿਆ। ਤੇ ਬਾਈ ਦੇ ਨਾਲ ਕਰਦੇ ਆ ਗੱਲਬਾਤ। ਬਾਈ ਕੋਲੇ ਹਰੇ ਮਟਰ ਪਏ ਆ। ਆਏ ਹਾਏ ਹਾਏ,
ਵੱਧ ਲੈਣਾ ਤਾਂ ਵੱਡਾ ਲੈ ਲੈਣੇ ਆਪਾਂ।
ਕੀ ਵਾਲਾ ਭਰਾ ਮੇਰੇ ਰੱਖ ਲਈ ਸੌਕ ਦੇ।
ਪੱਕੀ ਗੱਲ, ਇੱਕ ਸੌ ਇੱਕ ਸੌ ਤੀਹ ਰੁਪਏ ਕਿਲੋ ਜਿਹੜੇ ਬਾਈ ਮਟਰ ਹਰੇ ਚੱਲੀ ਜਾਂਦੇ। ਕੁਆਲਿਟੀ ਵੇਖ ਲਓ ਸ਼ਾਨਦਾਰ ਐਨ ਰਸ ਜੀ।
ਕੁਆਲਿਟੀ ਵੀ ਚੰਗੀ ਆ, ਭਾਅ ਵੀ।
ਕੱਚੇ ਖਾ ਸਕਦੇ ਇਹਨਾਂ ਨੂੰ ਭਾਵੇਂ ਹਨਾ, ਕੱਚੇ ਖਾ ਲਓ ਭਾਵੇਂ। ਹਾਂ, ਮੈਂ ਤਾਂ ਕੱਚੇ ਹੀ ਖਾਂਦਾ ਹੁੰਦਾ ਫਿਰ।
ਕੱਦੂਆਂ ਦਾ ਭਾਅ ਵੀ ਦੱਸ ਦੇ ਇਹਨਾਂ ਨੂੰ ਕੀ ਭਾਅ ਵਿਕ ਗਿਆ।
ਉਧਰ ਤੋਰੀਆਂ ਵਾਲਾ,
ਕੱਦੂਆਂ ਦਾ ਤਾਂ ਹੋਊਗਾ ਵੀਹ ਪੱਚੀ ਰੁਪਏ ਹੋਣਾ ਕੱਦੂਆਂ ਦਾ। ਇੱਕ ਸੌ
ਕੱਦੂ ਹੈ ਹੀ ਨਹੀਂਗਾ, ਕੱਦੂ ਸੌ ਹੀ ਵਿਕਣਾ।
ਠੀਕ ਆ।
ਕੱਦੂਆਂ ਕੁੱਦੂਆਂ ਦਾ ਭਾਅ ਦੱਸਿਆ ਕਰ ਤੂੰ, ਮਟਰਾਂ ਦਾ ਤਾਂ ਪਤਾ ਹੀ ਹੈ।
ਨਹੀਂ ਕੱਦੂ ਕਿੰਨੇ ਬਾਈ, ਕਿੰਨੇ
ਇੱਕ ਸੌ ਵੀਹ ਰੁਪਏ ਕਿਲੋ ਬੋਲਦੇ ਬਾਈ ਅੱਜ।
ਅੱਜ? ਚੱਲ ਆਪਾਂ ਪਤਾ ਕਰਕੇ ਨਾ ਗਾਂਹ ਵੀ ਜਿੱਥੇ ਕੱਦੂ ਪਏ ਹੋਏ ਆਪਾਂ ਰੇਟ ਹੁਣੇ ਕਨਫਰਮ ਕਰੇ ਉਹਨੇ ਸਿਰੇ ਦੀ ਕੁਆਲਿਟੀ। ਤੇ ਬਾਈ ਇਹਦੇ ਇੱਕ ਸੌ ਵੀਹ ਪੱਚੀ ਰੁਪਏ ਕਿਲੋ ਇੱਥੇ ਕੱਦੂ ਵਿਕੀ ਜਾਂਦੇ ਆ ਭਰਾ। ਬਾਈ ਆਪਣੇ ਕੋਲੇ ਕੀ ਕੀ ਵੈਰਾਈਟੀ ਸੀਗੀ?
ਆਪਣੇ ਕੋਲ ਕੱਲਾ ਮਟਰ ਹੀ ਸੀ ਬਈ, ਬਸ ਮਟਰ ਹੀ ਆ
ਮਟਰ ਹੀ ਲਿਆਂਦੇ
ਸਤਨਾਮ ਜਵਾਬ ਦੇ ਗਿਆ ਬਸ।
ਬਸ। ਸਤਨਾਮ ਦਾ
ਔਖੇ ਵੇਲੇ ਹੋਣਗੇ ਤੂੰ ਵੀ ਨਹੀਂ ਖੜਿਆ ਮਰਨਾ।
ਭਰਾਵਾ ਕਰਨ ਵੀ ਤੂੰ।
ਨਹੀਂ, ਗੋਭੀ ਗੋਭੀ ਲਾਊਗਾ ਸਤਨਾਮ, ਗੋਭੀ ਲਾਊ।
ਹਾਂ
ਹਾਂ, ਗੋਭੀ ਲਾਊਗਾ।
ਭਿੰਡੀ ਦਾ ਭਾਅ ਵੀ ਦੱਸ ਦੀ ਚੰਗਾ।
ਹਾਂ ਠੀਕ ਆ। ਸਤ ਕਿੰਨਾ
ਭਿੰਡੀ ਅੱਸੀ ਰੁਪਏ ਹੈ।
ਕਮਾਲ ਹੋ ਗਈ ਯਾਰ ਰੇਟ ਇੰਨੇ ਚੱਕ ਤੇ ਕਿ ਮੈਨੂੰ ਛੇੜੀ ਜਾਂਦੇ, ਛੇੜੀ ਤਾਂ ਨਹੀਂ ਜਾਂਦੇ ਕਦੇ ਤੁਸੀਂ ਮੈਨੂੰ?
ਨਹੀਂ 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 ਪਈ ਅੱਜ ਮੰਡੀ 'ਚ ਫਿਰਦਾ ਗੁਰੂ ਮੰਡੀ।
ਹਾਂ ਹਾਂ ਲੈ ਭਰਾ ਬਾਈ ਕੀ ਵਾਲਾ ਅੱਜ ਇਹ ਰੇਟ ਬਾਈ ਤੇਜ਼ ਹੋਇਆ ਕਿ ਕਿ ਭਿੰਡੀ ਭੁੰਡੀ ਕਿੰਨੀ ਅੱਜ?
ਨਹੀਂ ਠੀਕ ਹੀ ਹੈ ਕੰਮ। ਭਿੰਡੀ ਪੈਂਹਠ ਰੁਪਏ
ਵਾਕਈ ਤੇਜ਼ ਹੋਇਆ ਕੰਮ ਹਨਾ। ਭਿੰਡੀ ਪੈਂਹਠ ਰੁਪਈਏ ਪਾਈ ਜਾਂਦਾ ਵੀ ਸਿਰੇ ਦੀ ਕੁਆਲਿਟੀ ਜਿਹੜੀ ਚੱਲੀ ਆ।
ਤੇਜ਼ ਹੀ ਹੋਣੀ, ਹੁਣ ਮੰਦੀ ਨਹੀਂ ਹੁੰਦੀ। ਮਿਰਚ ਪਾ ਲਾ ਵੀਹ ਰੁਪਏ ਕਿਲੋ,
ਮਿਰਚ ਵੀਹ ਰੁਪਈਏ, ਠੀਕ ਹੈ। ਤੇ ਜਿਹੜਾ ਪੇਠਾ ਸੀ ਆਇਆ ਪੇਠਾ ਆਪਣਾ?
ਪੇਠਾ ਪੰਦਰਾਂ ਸੋਲਾਂ ਰੁਪਏ।
ਹੈਂ ਹੈਂ ਪੇਠਾ ਬਾਈ ਪੰਦਰਾਂ ਸੋਲਾਂ ਰੁਪਈਏ ਕਿਲੋ ਜਿਹੜਾ, ਇੰਨੀ ਪੱਚੀ ਤੀਹ ਰੁਪਈਏ ਸਿਰੇ ਦੀ ਕੁਆਲਿਟੀ ਹੋਊਗੀ।
ਕੋਈ ਗੱਲ ਨਹੀਂ, ਪੰਦਰਾਂ ਸੋਲਾਂ ਰੁਪਏ
ਮਿਰਚ ਵੀਹ ਪੱਚੀ ਇੰਨੀ ਕੁ ਚੱਲੀ ਜਾਂਦੀ।
ਬਸ ਇੱਥੇ ਜੇ ਖੇਡਦੀ ਸੀ।
ਤੇ ਅੱਲਾ ਉੱਲਾ ਬਾਈ
ਕਿੰਨੇ ਲਫਾਫੇ ਲੈਣੇ ਆ? ਪੰਦਰਾਂ ਨਹੀਂ ਲੱਗਣਾ, ਅਠਾਰਾਂ ਰੁਪਏ ਲਾ ਦਿਆਂਗੇ। ਤੇ ਤੋਲ ਓਏ ਤਲਾ ਹੁਣ ਹੁਣ ਕੀ ਹੋ ਗਿਆ?
ਮੇਰੀ ਗੱਲ ਸੁਣ ਲੈ, ਆਪਾਂ ਅੱਸੀ ਆਖੀ ਜਾਂਦਾ ਭਿੰਡੀ, ਜੇ ਕੱਲ ਨੂੰ ਜੱਟ ਲੈ ਕੇ ਆ ਗਏ ਭਿੰਡੀ ਤਾਂ ਤੈਨੂੰ ਫੜਨਗੇ ਵੀਡੀਓ 'ਚ, ਮੈਂ ਸ਼ਕਲ ਵਿਖਾ ਦੇਣੀ।
ਉਹ ਗੁਰੂਆ ਜਵਾਨ ਤੇ ਤਾਂ ਖੜ ਜਾ ਕਰੋ।
ਆ ਕੱਦੂ ਕੀ ਕੱਦੂ ਰੇਟ ਕੀ ਚੱਲਿਆ?
ਕੱਦੂ ਨੱਬੇ ਰੁਪਏ,
ਕੱਦੂ ਬਈ ਨੱਬੇ ਰੁਪਈਏ, ਵਾਕਈ ਕੱਦੂ ਦਾ ਰੇਟ ਵੱਧ ਗਿਆ। ਤੇ ਅੱਲਾ ਅੱਲਾ ਤੀਹ ਰੁਪਈਏ, ਅੱਲਾ ਘੱਟ ਫਿਰਦੀਆਂ ਵਾਲੇ ਹਨਾ।
ਅੱਲਾ ਤੀਹ ਰੁਪਏ। ਬਹੁਤ ਆ, ਇਹ ਤਾਂ ਕੋਈ ਖਾਂਦਾ ਨਹੀਂ ਹੁੰਦਾ, ਇਹ ਤਾਂ ਲੋਕ ਖਾਈ ਜਾਂਦੇ ਆ।
ਇਹ ਤਾਂ ਕਹਿੰਦਾ ਖਾਦਾ ਨਹੀਂ ਹੁੰਦਾ, ਇੰਨੀਆਂ ਕਿਵੇਂ ਫਿਰਦੀਆਂ ਤੋਰੀਆਂ ਇੰਨੀਆਂ ਸੀ ਆਪਣੇ ਕੋਲ।
ਹਾਂ, ਤੋਰੀ ਪਚਵੰਜਾ ਰੁਪਏ।
ਹੋਰ ਕੀ ਕੀ ਆਇਆ ਸੀ ਆਪਣੇ ਆਪ ਹੀ ਗਿਣਾ ਦੇ।
ਬਸ ਆਹੀ ਆਈਟਮਾਂ ਸੀ ਜਿਹੜੀਆਂ ਤੁਹਾਨੂੰ ਦੱਸਤੀਆਂ।
ਥੋੜੀ ਆਉਂਦੀ ਆ ਯਾਰ ਸਬਜ਼ੀ,
ਸਬਜ਼ੀ ਹੈ ਨਹੀਂ ਬਈ ਹੁਣ, ਹੁਣ ਤਾਂ ਇਕੱਲਾ ਰੱਬ ਦਾ ਨਾਂ ਹੀ ਆ।
ਖਤਮ ਆ ਕਹਾਣੀ। ਸਹੀ ਗੱਲ ਆ। ਹੋਰ ਭਰਾ ਠੀਕ ਆ ਬਾਈ? ਆ ਜਾਓ ਬਾਈ ਅੱਗੇ ਹੋਰ ਚੱਲੀਏ ਵੈਰਾਈਟੀਆਂ ਤੁਹਾਨੂੰ। ਕੱਦੂ ਦੇ ਰੇਟ ਗਿਣਾਤੇ, ਤੋਰੀਆਂ ਤੂਰੀਆਂ ਸਭ ਰੇਟ ਗਿਣਾਤੇ ਆ ਬਾਈ। ਅੰਬੂ ਬਈ ਯਾਰ ਦੀਦੇ ਹੀ ਨਹੀਂ ਗੇ, ਕਮਾਲ ਹੋ ਗਈ ਯਾਰ। ਹਾਂ ਬਾਈ ਕੀ ਵਾਲਾ ਟਮਾਟਰ ਭਾ ਕੀ ਕਰਤੇ ਅੱਜ ਆਹ ਲਾਲ ਜੇ ਐਨ ਗੱਲਾਂ ਵਰਗੇ ਟਮਾਟਰ ਬਈ ਆ ਜਿਹੜੇ ਵੇਖੀ ਜਾਂਦੇ ਨਾ ਤੁਸੀਂ ਵੀਡੀਓ 'ਚ, ਪੰਜਾਹ ਰੁਪਈਏ ਕਿਲੋ ਟਮਾਟਰ ਆ, ਕਿਆ ਬਾ।
ਟਮਾਟਰ ਪੰਜਾਹ ਰੁਪਏ ਕਿਲੋ।
ਤੇ ਉਹ ਬਾਈ ਬੱਬੂ ਗੋਸ਼ਾ ਹੈ,
ਉਹ ਛੋਟਾ ਛੋਟਾ ਹਲਕਾ ਸਾਈਜ਼ ਹੈ ਇਹ।
ਤੇ ਵੱਡੇ ਦਾ ਸਾਈਜ਼ ਵੀ ਦੱਸ ਦੇ, ਛੋਟੇ ਦਾ
ਵੱਡੇ ਸਾਈਜ਼ ਇਸ ਟਾਈਮ ਸੱਠ ਸੱਤਰ ਰੁਪਏ ਵਿਕਦਾ, ਸੱਠ ਸੱਤਰ ਰੁਪਏ ਵੱਡੇ ਸਾਈਜ਼ ਹੈ।
ਕਿੰਨਾ? ਸੱਠ ਸੱਤਰ। ਇਹ ਕਿੰਨਾ?
ਇਹ ਛੋਟਾ ਸਾਈਜ਼ ਹੈ, ਇਹਦਾ ਚਾਲੀ ਰੁਪਏ।
ਇਹ ਚਾਲੀ ਪੰਜਾਹ ਰੁਪਈਏ ਵੈਸੇ ਸੱਠ ਸੱਤਰ ਜਿਹੜਾ ਚੱਲੀ ਜਾਂਦਾ ਬਾਈ। ਅਸੀਂ ਖੜੇ ਆ ਅਮਰਤ ਫਰੂਟ ਕੰਪਨੀ ਤੇ ਖੜੇ ਆ। ਤੇ ਅੰਬ ਨਹੀਂ ਆਏ ਅੱਜ ਆਪਣੇ ਕੋਲ?
ਨਹੀਂ ਆਇਆ ਹਲੇ, ਮੰਦਾ ਚੱਲੀ ਆ ਮੰਡੀ 'ਚ।
ਅੰਬ ਮੰਦਾ ਚੱਲੀ ਜਾਂਦਾ, ਆਊਗਾ?
ਹਾਂ, ਮੰਦਾ ਵਾਲੇ ਮੰਡੀਆਂ ਵੱਡੇ ਵੱਡੀਆਂ ਮੰਡੀਆਂ 'ਚ ਅੰਬ ਜਾ ਰਿਹਾ ਹਲੇ।
ਠੀਕ ਹੈ, ਇੱਥੇ ਆਪਣੇ ਘਟ ਗਿਆ ਮਾਲ, ਜਮਾਂ ਹੀ ਨਹੀਂ ਆਇਆ
ਆਪਣੇ ਹਲੇ ਘਟ ਗਿਆ, ਆਊਗਾ। ਹਲੇ ਆਇਆ ਨਹੀਂ ਕਿਤੇ, ਗੱਡੀ ਲੱਗੀ ਨਹੀਂ ਵੀ।
ਅੰਬ ਹੀ ਨਹੀਂ ਆਇਆ ਬਈ। ਇਧਰ ਕੋਟਕਪੂਰਾ ਮੰਡੀ 'ਚ ਅੰਬਾਂ ਦੇ ਰੇਟ ਪੁੱਛਦੇ ਸੀ ਤੁਸੀਂ। ਹੋਰ ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਸੀ ਅੱਜ?
ਹਲੇ ਵੀ ਆਪਣੇ ਕੋਲ ਕੱਲਾ ਗੋਸ਼ਾ ਤੇ ਟਮਾਟਰ ਹੀ ਪਿਆ ਹਲੇ ਆਪਣੇ ਕੋਲ।
ਬਾਹ ਹੀ ਵੈਰਾਈਟੀਆਂ ਸੀਗੀਆਂ ਅਮਰਤ।
ਹਾਂ, ਹਲੇ ਆਹੀ ਵੈਰਾਈਟੀ ਆ। ਆਊਗਾ ਕੱਲ ਪਰਸੋਂ, ਕੱਲ ਮੰਗਾਵਾਂਗੇ ਗੱਡੀ, ਕੱਲ ਆਊਗੀ।
ਠੀਕ ਹੈ, ਕੱਲ ਨੂੰ ਆਊਗਾ ਅੰਬ, ਕੱਲ ਨੂੰ ਆਊਗਾ ਬਾਈ ਅੰਬ ਇੱਧਰ। ਤੇ ਬਾਕੀ ਅਮਰਤ ਫਰੂਟ ਕੰਪਨੀ ਦੇਖਣ। ਬਾਕੀ ਯਾਰ ਗੱਡੀਆਂ ਜਿਵੇਂ ਦੂਰੋਂ ਆਉਂਦੀਆਂ ਤੇ ਕਈ ਮੀਂਹ ਦੇ ਰਿਸਕ ਕਰਕੇ ਉਹ ਨਹੀਂ ਲਿਆਉਂਦੇ, ਇਹ ਵੀ ਹੁੰਦਾ ਚੱਕ।
ਹਾਂਜੀ ਹਾਂਜੀ, ਇਹ ਵੀ ਹੋਇਆ ਚੱਕਰ ਪੈਣਾ। ਉਹ ਮੀਂਹ ਦੇ ਰਿਸਕ ਕਰਕੇ ਜੇ ਗੱਡੀ ਇੱਥੇ ਆਉਂਦੀ ਅਗਲਾ ਉਹੀ ਚੀਜ਼ ਮਹਿੰਗੀ ਕਰਕੇ ਵਿਕਦੀ ਹੈ, ਫਿਰ ਸੌਦਾ ਮਹਿੰਗਾ ਵਿਕਦਾ ਫਿਰ ਉਹ ਰਾਹ 'ਚ।
ਹਾਂ, ਰਾਹ 'ਚ ਜੇ ਮੰਨ ਕੇ ਚੱਲ ਗੱਡੀ ਨੂੰ ਇੱਕ ਦਿਨ ਵੀ ਲੱਗਦਾ, ਵੱਡੀ ਗੱਡੀ ਆਉਂਦੀ ਜਾਂ ਕੁਝ ਵੀ ਆ, ਰਾਹ 'ਚ ਮੀਂਹ ਆ ਗਿਆ ਤੇ ਕੰਮ।
ਹਾਂਜੀ ਹਾਂਜੀ ਹਾਂ, ਉਹ ਫਿਰ ਉਹੀ ਰੇਟ ਮਹਿੰਗਾ ਵਿਕਦਾ, ਸੌਦਾ ਮਹਿੰਗਾ ਹੋ ਜਾਂਦਾ।
ਹੂੰ, ਬਾਰਿਸ਼ਾਂ ਤੇ ਸਹੀ ਗੱਲ ਆ ਭਰਾ।
ਬਾਰਿਸ਼ਾਂ ਤੇ ਹੀ ਸੌਦਾ ਖੜਾ ਹੁੰਦਾ, ਬਾਰਿਸ਼ ਪੈ ਗਈ ਸੌਦਾ ਮਹਿੰਗਾ ਹੋ ਗਿਆ।
ਆਪਣੇ ਕਿੱਥੋਂ ਕਿੱਥੋਂ ਗੱਡੀਆਂ ਆਉਂਦੀਆਂ ਬਈ? ਆਹ ਕਿੱਥੋਂ ਆਈ ਆ?
ਇਹ ਹੋ ਗਿਆ ਵੀਰੇ, ਕੋਈ ਯੂਪੀ ਤੋਂ ਮਾਲ ਆਉਂਦਾ ਆਪਣਾ, ਕੋਈ ਹਿਮਾਚਲ ਤੋਂ ਮਾਲ ਆਉਂਦਾ, ਐ ਹੁੰਦਾ ਵਾ।
ਠੀਕ ਆ, ਉਹ ਟਮਾਟਰ ਵੀ ਹਿਮਾਚਲ ਦਾ, ਹਿਮਾਚਲ ਦਾ ਟਮਾਟਰ।
ਟਮਾਟਰ ਵੀ ਹਾਂਜੀ ਹਿਮਾਚਲ ਤੋਂ ਆ।
ਤੇ ਬਾਕੀ ਨੰਬਰ ਵਿਖਾ ਦਿੰਦੇ ਆ ਬਾਈ ਦਾ ਯਾਰ, ਕੋਈ ਵੀ ਗੱਲਬਾਤ ਕਰਨੀ ਹੁੰਦੀ ਆ। ਇੱਧਰ ਅਮਰਤ ਫਰੂਟ ਕੰਪਨੀ ਦਾ ਤੁਸੀਂ ਬੋਰਡ ਦੇ ਵਿੱਚ ਨੰਬਰ ਵੇਖ ਲਿਆ ਕਰੋ ਜੇ। ਤੇ ਬਾਕੀ ਹੋਰ ਵੀ ਸੇਆਂ ਦੇ ਰੇਟ ਤੁਹਾਨੂੰ ਪਤਾ ਕਰਕੇ, ਨਿੱਕੇ ਨਿੱਕੇ ਨਿੰਬੂਆਂ ਜਿਹੜੇ ਜਿਹੜੇ ਸੇਬ ਵੀ ਆਏ ਪਏ ਇੱਥੇ ਮੰਡੀ 'ਚ, ਉਹ ਵੀ ਰੇਟ ਤੁਹਾਨੂੰ ਗਿਣਾਉਣਾ। ਤੇ ਮੌਸਮ ਬਹੁਤ ਘੈਂਟ ਹੋਇਆ ਪਿਆ ਬਾਈ ਅੱਜ, ਮੌਸਮ ਮੈਂ ਨਾ ਸਿਰਾ ਹੀ। ਤੇ ਬੱਬੂ ਗੋਸ਼ੇ ਬਹੁਤ ਵੱਡੇ ਵੱਡੇ ਰੱਖੇ ਆ ਯਾਰ। ਹੈਂ ਬਾਈ, ਕੀ ਵਾਲਾ ਇਹਦਾ ਰੇਟ ਕੀ ਹੈ ਬਾਈ?
ਵਧੀਆ ਵੀਰੇ।
ਬੱਬੂ ਗੋਸ਼ੇ, ਮੋਟੇ ਬੱਬੂ ਗੋਸ਼ੇ
ਇਹ ਬੱਬੂ ਗੋਸ਼ਾ ਵੀਰੇ ਫੋਰ ਸਟਾਰ ਹੈ, ਇੱਕ ਨੰਬਰ ਹੈ, ਅੱਸੀ ਰੁਪਏ ਕਿਲੋ ਵਿਕਿਆ।
ਆਹਾ, ਇਹ ਕਿੱਥੋਂ ਆ ਗਿਆ ਬਾਈ?
ਹਾਂਜੀ ਵੀਰੇ। ਇਹ ਕੁੱਲੂ ਮੰਡੀ ਤੋਂ ਆਉਂਦਾ ਵੀਰੇ।
ਕੁੱਲੂ ਮੰਡੀ ਤੋਂ ਆ ਗਿਆ ਬਾਈ, ਅੱਸੀ ਰੁਪਏ ਕਿਲੋ। ਤੇ ਫਿਲਹਾਲ ਬਾਈ ਕੋਲੇ ਵੈਰਾਈਟੀਆਂ ਬਹੁਤ ਸ਼ਾਨਦਾਰ ਪਈਆਂ। ਤੇ ਬਾਈ ਕੋਲੇ ਵੈਰਾਈਟੀਆਂ। ਆਹ ਬਾਈ ਕਿਹੜਾ ਆ ਗਿਆ ਯਾਰ?
ਇਹ ਵੀਰੇ ਬਲੈਕ ਐਂਪਰ ਵੱਜਦਾ ਗਾ, ਇਹ ਸੱਤਰ ਰੁਪਏ ਕਿਲੋ ਵਿਕਿਆ। ਇਸ ਤੋਂ ਥੋੜਾ ਵਧੀਆ ਚ ਉਹ ਇੱਕ ਸੌ ਦਸ ਰੁਪਏ ਕਿਲੋ ਵਿਕਿਆ।
ਇਹ ਸੱਤਰ ਰੁਪਏ ਕਿਲੋ। ਤੇ ਜਿਹੜਾ ਇਹ ਤੋਂ ਵਧੀਆ ਹੁੰਦਾ ਇੱਕ ਸੌ, ਇਹ ਨਾਂ ਕੀ ਲੱਛਾ ਇਹ ਹੁੰਦਾ ਜਾਣੀ ਉਹਦੇ ਚ ਹੀ ਆਲੂ ਬੁਖਾਰੇ ਜੀ ਵੈਰਾਈਟੀ।
ਹਾਂਜੀ, ਬਲੈਕ ਐਂਪਰ ਆ ਵੀਰੇ, ਆਲੂ ਬੁਖਾਰੇ 'ਚ ਹੀ ਹੁੰਦਾ ਗਾ ਇਹ, ਵਧੀਆ ਜ਼ਿਆਦਾ ਕੁਆਲਿਟੀ ਵਧੀਆ ਹੁੰਦਾ।
ਇਹ ਕਿੱਥੋਂ ਦਾ ਆ ਗਿਆ ਬਾਈ?
ਇਹ ਵੀ ਵੀਰੇ ਟਕੋਲੀ ਮੰਡੀ ਦਾ।
ਟਕੋਲੀ ਮੰਡੀ ਦਾ ਆ ਗਿਆ ਬਾਈ। ਕਾਫੀ ਵੈਰਾਈਟੀਆਂ ਨਵੀਆਂ ਨਵੀਆਂ ਆਈਆਂ। ਇਹਦਾ ਰੇਟ ਬਾਈ?
ਇਹ ਮੈਰੀ ਬੁਸ਼ ਹੈ ਵੀਰੇ, ਚਾਲੀ ਤੋਂ ਬਿਆਲੀ ਰੁਪਏ ਦੇ ਵਿੱਚ ਵਿੱਚ ਵਿਕਿਆ।
ਆ ਬਾਈ ਜਿਹੜਾ ਚਾਲੀ ਤੋਂ ਬਿਆਲੀ ਰੁਪਏ ਕਿਲੋ ਜਿਹੜਾ ਵੀਡੀਓ 'ਚ ਵੇਖੀ ਜਾਂਦੇ, ਇਹਨਾਂ ਦੀ ਭਰਤੀ ਬਾਈ ਹੋਊਗੀ ਵੀਹ ਵੀਹ ਕਿਲੋ?
ਇਹ ਬਈ ਡੱਬਾ ਦਸ ਕਿਲੋ ਦਾ, ਕਰੇਟੀ ਬਾਰਾਂ ਤੇਰਾਂ ਕਿਲੋ ਦੀ ਹੁੰਦੀ ਹੈ।
ਕਰੇਟੀ ਬਾਰਾਂ ਤੇਰਾਂ, ਡੱਬਾ ਦਸ ਕਿਲੋ। ਤੇ ਇੱਧਰ ਬਾਈ ਸੇ ਆ ਗਏ ਯਾਰ ਹਰੇ ਹਨਾ,
ਹਾਂ ਬਈ, ਇਹ ਮੀਡੀਅਮ ਸਾਈਜ਼ ਆ, ਵਧੀਆ ਸਾਈਜ਼ ਵਿਕਿਆ, ਇਹ ਪੰਜਾਹ ਤੋਂ ਸੱਠ ਰੁਪਏ ਕਿਲੋ ਆ।
ਪੰਜਾਹ ਤੋਂ ਸੱਠ ਰੁਪਏ ਕਿਲੋ ਮੀਡੀਅਮ ਸਾਈਜ਼ ਆ ਗਿਆ।
ਆਹ ਵਾਲਾ ਸੱਤਰ ਤੋਂ ਅੱਸੀ ਰੁਪਏ ਕਿਲੋ ਵਿਕਿਆ।
ਆਹ ਸੱਤਰ ਤੋਂ ਅੱਸੀ ਆ।
ਇੱਕ ਨੰਬਰ ਸੇ ਇੱਕ ਸੌ ਵੀਹ।
ਇਹ ਬਾਈ ਜਿਵੇਂ ਹਰੇ ਜਿਹਦੇ ਖਾਣ 'ਚ ਮਿੱਠੇ ਹੁੰਦੇ ਵਧੀਆ,
ਨਹੀਂ ਵੀਰੇ, ਜੂਸੀ ਸੇ ਹੁੰਦੇ, ਜੂਸ ਵਾਸਤੇ ਵਧੀਆ ਹੁੰਦੇ, ਉਹ ਕੱਚਾ ਹੁੰਦਾ।
ਜੂਸ ਨਿਕਲ ਜਾਂਦਾ ਇਹਨਾਂ ਦਾ ਵਧੀਆ। ਆ ਵੀ ਜੂਸੀ ਸਹੀ ਆ ਗਏ।
ਇਹ ਵੀਰੇ ਖਾਣ 'ਚ ਠੀਕ ਹੁੰਦਾ।
ਠੀਕ ਆ। ਇਹ ਕਿੱਥੋਂ ਕਿੱਥੋਂ ਦੇ ਆ ਗਏ ਬਾਈ?
ਇਹ ਵੀਰੇ ਸਾਰਾ ਟਕੋਲੀ ਮੰਡੀ ਦਾ ਮਾਲ ਹੈ ਜੀ।
ਇਹ ਸਾਰਾ ਟਕੋਲੀ ਮੰਡੀ ਦਾ ਮਾਲ ਆ ਬਾਈ। ਇਹ ਇਹ ਹੋਊਗੀ ਯਾਰ ਵੀਹ ਪੱਚੀ ਕਿਲੋ ਦੀ ਭਰਤੀ,
ਸੇ ਦੀ ਹੈਗੀ ਹੈ ਵੀਰੇ ਵੀਹ ਕਿਲੋ ਦੀ ਭਰਤੀ।
ਵੀਹ ਕਿਲੋ ਦੀ ਭਰਤੀ ਆ ਬਾਈ। ਇਹਦੇ ਜਿਹੜੇ ਰੇਟ ਗਿਣਾਏ ਆ ਤੁਹਾਨੂੰ ਬਾਈ ਨੇ। ਹੋਰ ਕੋਈ ਵੈਰਾਈਟੀ ਬਾਈ?
ਬਸ ਵੀਰੇ, ਬਾਕੀ ਵਿਕ ਗਿਆ ਸੌਦਾ ਅੱਜ।
ਠੀਕ ਆ, ਵਗ ਗਿਆ ਸੌਦਾ ਹਨਾ। ਤੇ ਬਾਕੀ ਵਗ ਗਿਆ ਬਾਈਆਂ ਦਾ ਸੌਦਾ। ਆਪਾਂ ਆਏ ਆ, ਟਾਈਮ ਹੋ ਗਿਆ ਜਾਨੀ ਛੇ ਵੱਜ ਕੇ ਚਾਲੀ ਮਿੰਟ। ਤੇ ਇੱਥੇ ਖੜੇ ਆ Sharma fruit, Sharma fruit company, Sharma fruit company ਦੇ ਰੇਟ ਸੀਗੇ ਬਾਈ ਇਹ। ਨਾਲ ਤੁਹਾਨੂੰ ਕੰਪਨੀ ਜ਼ਰੂਰ ਦੱਸਦੀ, ਅਮਰਤ ਲਾਲ ਸਰਪੰਚ ਲਵਲੀ ਸ਼ਰਮਾ, ਥੱਲੇ ਨੰਬਰ ਆ ਰਿਹਾ ਸਕਰੀਨ ਤੇ। ਜੇ ਕੋਈ ਵੀ ਵੈਰਾਈਟੀ ਚਾਹੀਦੀ ਹੈ ਬਾਈ ਨਾਲ ਕਨੈਕਟ ਕਰ ਲਿਓ। ਠੀਕ ਹੈ ਬਾਈ ਜੀ, ਓਕੇ ਭਰਾ। ਲੈ ਬਾਈ ਚੁੱਪ ਰਹੋ, ਆਜੋ ਅੱਗੇ ਚੱਲੀਏ, ਫਿਰ ਬਾਈ ਦੇ ਨਾਲ ਕਰੀਏ ਗੱਲਬਾਤ ਵੀ ਬਾਈ ਕੋਲੇ ਕੀ ਕੀ ਵੈਰਾਈਟੀਆਂ ਪਈਆਂ। ਕੀ ਵਾਲਾ ਹੀ ਖਾਈਏ ਨਾ ਸਵੇਰੇ ਸਵੇਰੇ। ਹੈਂ, ਠੰਡ ਹੋ ਗਈ ਅੱਜ, ਠੰਡ ਕਰਤੀ ਹੈ ਨਾ ਕਿ ਇੰਨੀ ਨਹੀਂ ਹੋਈਗੀ?
ਤੇ ਬਈ ਆ ਬੱਬੂ ਗੋਸ਼ਾਂ ਦਾ ਰੇਟ ਤਾਂ ਆਪਾਂ ਪਤਾ ਕਰ ਲਿਆ। ਨਵੀਂ ਜੀ ਵੈਰਾਈਟੀ ਇੱਕ ਤਾਂ ਲਸਣ ਪਈ ਆ ਤੇ ਅਦਰਕ ਬਈ ਇਹ ਕੀ ਰੇਟ ਆ?
ਅਦਰਕ ਦਾ ਵਿਕਿਆ ਸੌ ਰੁਪਈਏ ਤੇ ਲਸਣ ਵਿਕਿਆ ਇੱਕ ਸੌ ਅੱਸੀ ਰੁਪਏ।
ਠੀਕ ਆ, ਜਿਹੜਾ ਲਵਾ ਅਦਰਕ ਹੁੰਦਾ ਉਹੀ ਤਾਜ਼ਾ ਹੀ ਆ। ਤੇ ਇਹ ਬਈ ਲਸਣ ਇਹ ਇੱਕ ਸੌ ਅੱਸੀ ਰੁਪਈਏ ਜਿਹੜਾ ਲਸਣ ਬਾਈ ਚੱਲੀ ਜਾਂਦਾ।
ਇੱਕ ਸੌ ਅੱਸੀ।
ਤੇ ਅਦਰਕ ਜਿਹੜਾ ਸੌ ਰੁਪਈਏ ਵਿਕਿਆ। ਬਾਕੀ ਮਤਲਬ ਟਮਾਟਰ, ਹਰੀਆਂ ਮਿਰਚਾਂ, ਬੱਬੂ ਗੋਸ਼ੇ, ਅੱਲਾਂ, ਟਮਾਟਰ ਸਾਰੀਆਂ ਵੈਰਾਈਟੀਆਂ ਹੋਊਗੀਆਂ। ਆਹ ਕੀ ਚੀਜ਼ ਪਈ ਆ ਬਾਈ ਯਾਰ? ਅੱਛਾ, ਆਹ ਖਜੂਰਾਂ ਆ ਗਈਆਂ ਬਾਈ। ਤੇ ਇਹਦਾ ਬਾਈ ਰੇਟ ਸੱਠ ਰੁਪਈਏ ਕਿਲੋ ਬਈ ਜਿਹੜੀਆਂ ਖਜੂਰਾਂ। ਕਿੱਥੋਂ ਦੀਆਂ ਕਿੱਥੋਂ ਦੀਆਂ ਆਈਆਂ ਬਾਈ ਇਹ? ਉਹ ਖਜੂ ਦਿੱਲੀੋਂ ਆਉਂਦਾ ਮਾਲ, ਦਿੱਲੀੋਂ ਆਉਂਦਾ ਬਸ, ਗਾਂਹ ਨਹੀਂ ਪਤਾ ਕਿੱਥੋਂ ਆਉਂਦਾ ਗਾ।
ਇਹ ਨਹੀਂ ਸਾਨੂੰ ਪਤਾ।
ਤੇ ਬਈ ਓਮ ਫਰੂਟ ਕੰਪਨੀ ਤੇ ਖੜੇ ਆ ਰੇਟ ਜਿੱਥੇ ਤਾਜ਼ੀ ਵੈਰਾਈਟੀ ਸਾਨੂੰ ਮਿਲੀ ਆ ਖਜੂਰਾ ਹਨਾ। ਤੇ ਇਹ ਬਈ ਹੁਣ ਹੀ ਆਉਣ ਲੱਗੀਆਂ ਯਾਰ ਮੇਰੇ ਹਿਸਾਬ ਨਾਲ ਕਿ ਪਈਆਂ ਹੁੰਦੀਆਂ ਫਿਰ
ਇਹ ਨਵੀਂ ਵੈਰਾਈਟੀ
ਹੁਣ ਹੀ ਮੰਗਾਈ ਆ ਗੱਡੀ। ਠੀਕ ਆ, ਓਮ ਫਰੂਟ ਕੰਪਨੀ ਤੇ ਖੜੇ ਆ ਬਾਈ ਤੇ ਅੱਜ ਹੀ ਵੈਰਾਈਟੀ ਆਈ ਆ। ਤੇ ਬਾਕੀ ਸਾਰਿਆਂ ਦੇ ਰੇਟ ਤਾਂ ਯਾਰ ਹੋਏ ਵੇ ਆ, ਸਾਰੇ ਤੇਜ਼ ਹੀ ਆ ਰੇਟ ਇੱਧਰ ਆਲ ਓਵਰ। ਖੀਰਾ ਤੇ ਪੇਠਾ ਦੱਸ ਦੀ ਬਾਈ।
ਖੀਰਾ ਪੈਂਤੀ ਰੁਪਏ ਵਿਕਿਆ ਦੇਸੀ, ਪੇਠਾ ਵੀਹ ਰੁਪਏ ਕਿਲੋ।
ਠੀਕ ਆ, ਤੇ ਪੇਠਾ ਇੰਨਾ ਰੇਟ ਵੱਧ ਗਿਆ ਯਾਰ,
ਤੇ ਸਬਜ਼ੀਆਂ ਤੇਜ਼ ਹੋ ਗਈਆਂ ਸਾਰੀਆਂ,
ਬਾਰਾਂ ਤੇਰਾਂ ਚੱਲੀ ਜਾਂਦਾ ਸੀ, ਪੇਠਾ ਸਿੱਧਾ ਵੀਹ ਰੁਪਈਏ ਹੋ ਗਿਆ ਬਾਈ। ਤੇ ਤੇਜ਼ ਹੋ ਗਿਆ ਕੰਮ ਹੁਣ। ਇਹ ਵੀ ਜਿਹੜਾ ਇਹ ਜਿਹੜਾ ਪੇਠਾ ਤੇ ਭਿੰਡੀ ਦਾ ਕੱਲੀ ਸਸਤੀ ਸੀ ਯਾਰ, ਇਹ ਵੀ ਰੇਸ ਵੜ ਗਈ।
ਸਬਜ਼ੀਆਂ ਤੇਜ਼ ਹੋ ਗਈਆਂ ਨਾ ਸਾਰੀਆਂ।
ਸਾਰੀਆਂ ਸਬਜ਼ੀਆਂ ਮਹਿੰਗੀਆਂ ਹੋ ਗਈਆਂ।
ਹਾਂ, ਸਬਜ਼ੀਆਂ ਬਾਈ ਸਾਰੀਆਂ ਤੇਜ਼ ਹੋ ਗਈਆਂ, ਮੀਂਹ ਮੂੰਹ ਨਾਲ ਫਰਕ ਪੈਂਦਾ ਇਧਰ ਬਾਈ। ਹੋਰ ਭਰਾ ਕੀ ਹਾਲ ਕਾਇਮ ਤੁਸੀਂ?
ਨਹੀਂ, ਉਹ ਤਾਂ ਕਰਾਉਣੇ ਉਹਦੇ ਨਾਲ ਤੇਰੀ ਗੱਲ ਨਹੀਂ, ਉਹ ਤਾਂ ਕਰਾਉਣੇ ਤੇਰੀ ਗੱਲ।
ਬਾਈ ਮੇਰੀ ਗੱਲ ਸੁਣ, ਤੁਹਾਡੇ ਕੋਲ ਬੁੜੀਆਂ ਹੁੰਦੀਆਂ ਹਾਂ ਟੁੱਟ ਪੈਣਾ, ਮਹਿੰਗੀ ਲਾਈ ਜਾਂਦਾ ਸਬਜ਼ੀ, ਕੇ ਪਿੱਛੋਂ ਮਹਿੰਗੀ ਕਰੀਏ ਕੀ?
ਹਾਂ, ਨਹੀਂ, ਇੱਥੋਂ ਹੀ ਮਹਿੰਗੀ ਬਹੁਤ ਆ।
ਹਾਂ, ਕਹਿੰਦੀਆਂ ਨਹੀਂ ਮੈਂ ਕਹਿੰਦੀਆਂ ਹੁੰਦੀਆਂ ਕਿ ਨਹੀਂ?
ਹਰੇਕ ਹਰੇਕ ਵੈਰਾਈਟੀ, ਹਾਂ, ਮਹਿੰਗੀ ਆ। ਹਾਂ, ਕਹਿਣਾ ਤਾਂ ਹੈਗੀ ਆ।
ਜਿਹਨੇ ਕਿਲੋ ਚੀਜ਼ ਲੈਣੀ ਕਹਿੰਦਾ ਪਾਈਆ ਹੀ ਪਾ ਦਿਓ ਯਾਰ ਹਨਾ।
ਭਾਈ ਆ ਪਾ ਦੇ, ਲੈਂਦਾ ਹੀ ਨਹੀਂ ਪਹਿਲੀ ਗੱਲ।
ਕਹਿੰਦਾ ਇਹਦੇ ਨਾਲ ਕਾਰੋਬਾਰ ਤੇ ਹੀ ਫਰਕ ਪੈਂਦਾ। ਹੁਣ ਅਸੀਂ ਵਧਾਈ ਜਾਂਦੇ ਰੇਟ, ਅੱਜ ਵੀਡੀਓ 'ਚ ਸਾਰਿਆਂ ਨੇ ਵੇਖ ਲੈਣਾ ਰੇਟ ਵੀ ਵਾਕਈ ਤੇਜ਼ ਆ ਬਈ ਹਨਾ।
ਬਾਕੀ ਤੇ ਹਾਂ ਹੈਗਾ ਹੈ ਹੀ, ਠੀਕ ਆ।
ਹੋਰ ਸੁਣਾ ਕਾਇਮ ਆ ਸਿਹਤ?
ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂ, ਕਾਰੋਬਾਰ ਠੀਕ ਆ, ਹਾਂ।
ਚੱਲ ਵਧੀਆ ਹੀ ਚਾਹੀਦਾ। ਹਾਂ, ਆ ਹਰੀ ਮਿਰਚ ਯਾਰ ਬਹੁਤ ਮੋਟੀ ਪਈ ਆ, ਮੈਂ ਤਾਂ ਭਲਾ ਬਰੀਕ ਦਾ ਹੀ ਰੇਟ ਪੁੱਛ। ਤੀਹ ਰੁਪਈਏ ਆ ਚਾਰੀ ਮਿਰਚ ਆ ਬਈ, ਜਿਹੜੀ ਮੋਟੀ ਮਿਰਚ ਤੀਹ ਰੁਪਈਏ ਕਿਲੋ ਜਿਹੜੀ ਵਿਕੀ ਹੈ। ਇੱਕ ਚਾਰੀ ਬਈ ਹੋਰ ਮੋਟੀ ਹੁੰਦੀ ਹੈ ਜਾਨੀ, ਤੇ ਇਹਦਾ ਵੀ ਚਾਰ ਪੈ ਜਾਂਦਾ ਜਾਨੀ ਵਧੀਆ। ਇਹ ਕੜੱਤਣ ਵਾਲਾ ਪੈਂਦਾ ਪੂਰਾ ਹਨਾ।
ਅਸਲ ਬਾਈ ਜਿਹੜਾ ਅਚਾਰ ਬਣਦਾ ਇਸੇ ਦਾ ਹੀ ਬਣਦਾ, ਜਿਹੜੀ ਬਾਹਲੀ ਮੋਟੀ ਮਿਰਚ ਹੈ ਨਾ, ਜਿਹੜੀ ਜ਼ਿਆਦਾ ਮੋਟੀ ਮਿਰਚ ਹੈ।
ਅੱਛਾ ਠੀਕ ਹੈ ਜੀ, ਲੈ ਜੀ ਮੈਂ ਲਾ ਦਈਏ।
ਹਾਂ
ਅੱਛਾ ਜੀ, ਜ਼ਿਆਦੇ ਚਾਰ ਵਧੀਆ ਇਹ ਮਿਰਚ ਦਾ ਬਣਦਾ।
ਹਾਂਜੀ, ਜਿਹੜਾ ਜ਼ਿਆਦਾ ਵਧੀਆ ਅਚਾਰ ਆ ਜੀ ਉਹ ਇਸੇ ਦਾ ਹੀ ਬਣਦਾ ਹੈ। ਜਿਹੜੀ ਜ਼ਿਆਦਾ ਮੋਟੀ ਮਿਰਚ ਹੁੰਦੀ ਹੈ ਉਹਦਾ ਚੰਮ ਮੋਟਾ ਹੁੰਦਾ, ਉਹ ਗਲਦੀ ਨਹੀਂ, ਨਾ ਉਹਦਾ ਸਵਾਦ ਬਣਦਾ, ਫਿੱਕਾ ਹੁੰਦਾ।
ਠੀਕ ਆ ਠੀਕ ਹੈ, ਤੁਸੀਂ ਆ ਮਿਰਚ ਦਾ ਚਾਰ ਬਾਈ ਖੁਸ਼।
ਹਾਂ ਮੈਂ ਹਾਂ ਮੈਂ ਅਚਾਰ ਦਾ ਕੰਮ ਕਰਦਾ, ਸਾਰੇ ਅਚਾਰ ਆਪਦੇ ਬਣਾਉਣਾ ਹੈ।
ਲੈ ਬਾਈ ਚਾਰ ਵਾਲਾ ਬੰਦਾ ਮਿਲ ਗਿਆ ਆਪਾਂ ਨੂੰ ਇੱਧਰ। ਬਾਈ ਕਹਿੰਦਾ ਮੈਂ ਚਾਰ ਪਾਉਣਾ ਤੇ ਆਹ ਮਿਰਚ ਦਾ ਪਾਉਣਾ ਬਾਈ, ਸਵਾਦ ਬਹੁਤ ਬਣ।
ਸੱਚੀ ਹਾਂਜੀ।
ਬਾਈ ਇਹਦੇ ਕੀ ਰੇਟ ਵੇਚਦੇ ਆਪਾਂ ਮਿਰਚ ਦਾ ਚਾਰ?
ਅਚਾਰ ਬਾਈ ਜੀ ਗੱਲ ਇਹ ਆ, ਜਿਹੜਾ ਇਹਦਾ ਅਚਾਰ ਹੈ ਨਾ, ਅਚਾਰ ਦੀ ਮਿਹਨਤ ਬਹੁਤ ਆ, ਇਕੱਲੀ ਮਿਰਚ ਦੇ ਭਾਅ ਨਹੀਂ ਵੇਖਿਆ ਜਾਂਦਾ, ਇਹਦਾ ਇਹਦੀ ਮਿਹਨਤ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਮਸਾਲੇ ਮਸੂਲੇ ਪੈਂਦੇ ਆ।
ਮਸਾਲੇ ਬਾਈ ਜੀ ਸੱਤ ਅੱਠ ਸੌ ਰੁਪਏ ਕਿਲੋ ਮਸਾਲਾ ਬਣਦਾ, ਬਾਕੀ ਇਹਦੀ ਕੰਡੀ ਲਾਉਣੀ ਪੈਂਦੀ ਆ ਧੋ ਕੇ, ਫਿਰ ਇਹਨੂੰ ਕੱਟ ਕੇ ਨੂਨ ਲਾ ਕੇ ਡਰਮ 'ਚ ਪਾਉਣਾ ਪੈਂਦਾ, ਫਿਰ ਪਾਣੀ ਨਿਕਲਦਾ, ਘਿੱਸਾ ਪਾਣੀ ਨਿਕਲਦਾ ਹੈ।
ਹੂੰ ਬਿਲਕੁਲ। ਅੱਛਾ, ਮਿਹਨਤ ਵਾਵਾ,
ਪੰਜ ਕਿਲੋ ਪਿੱਛੇ ਡੇਢ ਸੌ ਗ੍ਰਾਮ ਕੰਡੀ ਰਹਿੰਦੀ ਹੈ।
ਸਹੀ ਗੱਲ ਆ ਜੀ।
ਕਿਲੋ ਪਿੱਛੇ ਕਿਲੋ ਪਿੱਛੇ ਡੇਢ ਸੌ ਗ੍ਰਾਮ ਕੰਡੀ ਨਿਕਲਦੀ ਹੈ, ਢਾਈ ਸੌ ਗ੍ਰਾਮ ਪਾਣੀ ਨਿਕਲਦਾ ਹੈ।
ਅੱਛਾ ਜੀ।
ਉਸ ਤੋਂ ਬਾਅਦ ਇਹਨੂੰ ਮਿਰਚ ਨੂੰ ਸੁਕਾ ਕੇ ਫਿਰ ਮਸਾਲੇ ਤੇਲ ਪੈਂਦਾ।
ਹੂੰ ਯਾਰ ਕਹਿੰਦੇ ਘਰੇ ਨਹੀਂ ਉਹ ਜਿਹਾ ਚਾਰ ਬਣਦਾ ਜੋ ਜਿਹਾ ਤੁਸੀਂ ਬਣਾ ਦਿੰਦੇ, ਕੀ ਪਾਉਂਦੇ ਆ ਜਾਂ?
ਬਾਈ ਬਾਈ ਜੀ, ਮੇਰੀ ਗੱਡੀ ਹੁਣ ਘਰੇ ਹੈ ਨਹੀਂ, ਤੂੰ ਮੇਰੇ ਘਰੇ ਚੱਲ, ਤੈਨੂੰ ਚਾਰ ਦਿਖਾ ਦੇਣਾ।
ਅੱਛਾ ਜੀ,
ਸਾਰਾ ਚਾਰ ਆਪਦਾ ਤਿਆਰ ਕੀਤਾ ਬਕਾਇਦਾ, ਮੇਰੇ ਕੋਲ ਵੀਡੀਓ ਮੇਰੀਆਂ ਆਪਦੀਆਂ ਬਣੀਆਂ ਹੋਈਆਂ।
ਅੱਛਾ ਜੀ, ਅੱਛਾ ਜੀ। ਲੈ ਬਾਈ
ਕੋਈ ਚਾਰ ਫੈਕਟਰੀ ਫੁਕਟਰੀ ਦਾ ਕੋਈ ਚਾਰ ਨਹੀਂ ਗੰਦਾ ਫਿਲਹਾਲ, ਨਾ ਕੋਈ ਸਿਰਕਾ, ਨਾ ਖੱਟਾ, ਨਾ ਬੇਚੰਦ।
ਕੀ ਹੂੰ ਤੇ ਬਾਈ ਜੇ ਕਿਸੇ ਦਾ ਮੂਡ ਬਣ ਗਿਆ ਵੀਡੀਓ ਵੇਖ ਕੇ ਵੀ ਚਾਰ ਲੈਣਾ, ਤੁਹਾਡੇ ਨਾਲ ਕਨੈਕਟ ਕਿਵੇਂ ਕਰਨ?
ਹਾਂ, ਜਦੋਂ ਜਦੋਂ ਮਰਜ਼ੀ ਆਓ, ਮੇਰਾ ਨੰਬਰ ਲੈ ਲਓ ਜੀ।
ਨੰਬਰ ਦੇ ਦਿਓ ਜੀ।
ਨੰਬਰ ਮੇਰਾ ਜੀ ਸੱਤ ਨੌਂ ਅੱਠ ਛੇ ਜ਼ੀਰੋ, ਹਾਂਜੀ, ਜ਼ੀਰੋ ਅੱਠ ਦੋ ਤਿੰਨ ਸੱਤ।
ਸੱਤ ਅੱਠ ਛੇ ਜ਼ੀਰੋ ਜ਼ੀਰੋ ਅੱਠ ਸੱਤ।
ਹਾਂਜੀ, ਕੌਰ ਸਿੰਘ ਪੰਜ ਗਰਾਂ ਕਲਾਂ,
ਠੀਕ ਹੈ, ਨੰਬਰ ਇੱਕ ਵਾਰੀ ਹੋਰ ਬੋਲ ਦਿਓ ਜੀ।
ਉਨਾਸੀ ਅੱਠ ਸੌ ਸੱਠ ਜ਼ੀਰੋ ਬਿਆਸੀ ਸੈਂਤੀ, ਖਾਲਸਾ ਪਿਕਲ ਸਟੋਰ ਹੈ
ਠੀਕ ਹੈ ਜੀ, ਚਾਰ ਲੈਣ ਆ ਸਕਦੇ ਪੰਜ ਗਰਾਈ ਦੇ ਵਿੱਚ ਆਪਣਾ ਜਾਣੀ ਕੰਮ ਕਰ।
ਜੀ। ਦੋ ਸਾਲ ਦੀ ਲਿਖਤੀ ਰੂਪ ਚ ਗਰੰਟੀ ਹੋਊਗੀ, ਨਾ ਉੱਲੀ ਪਵੇ, ਨਾ ਪਾਣੀ ਛੱਡੇ, ਨਾ ਬੈਠੇ।
ਠੀਕ ਹੈ, ਵੱਡੀ ਪੰਜ ਗਰਾਈ ਠੀਕ ਹੈ, ਵੱਡੀ ਪੰਜ ਗਰਾਈ ਦਾ ਨੰਬਰ ਆ ਗਿਆ ਬਾਈ ਦਾ।
ਹਾਂਜੀ
ਜੇ ਕਹਿੰਦਾ ਚਾਰ ਲੈਣ ਦਾ ਮੂਡ ਬਣ ਜਾਂਦਾ ਤਾਂ ਨੱਪ ਦਿਆ ਕਰੋ ਰੇਸ ਬਾਈ, ਕਹਿੰਦਾ ਗਰੰਟੀ ਹੋਊਗੀ ਕਹਿੰਦਾ ਆਪਣੀ ਚਾਰ ਦੀ ਬਾਈ।
ਹਾਂਜੀ ਪਵਨ ਜੀ, ਚੜ੍ਹਦੀ ਕਲਾ ਜੀ, ਮੋਸਟ welcome ਬਾਈ ਜੀ, ਧੰਨਵਾਦ।
ਹੋਰ ਬਾਈ ਜੀ ਠੀਕ ਹੈ ਜੀ? ਲਓ ਜੀ, ਠੀਕ ਹੈ ਜੀ, ਮੋਸਟ welcome. ਲਓ ਜੀ, ਬਸ ਮਿਹਰਬਾਨੀ, ਤੁਸੀਂ ਚਾਹ ਪੁੱਛ ਲਈ ਆਪਾਂ ਪੀ ਲਈ।
ਹੋਰ ਚਾਹ ਦੱਸੋ
ਹਾਂ ਹੋਰ ਜੀ
ਅਰੇ ਆ ਲੈ ਤਾਂ ਜਾਣਦੇ ਨੂੰ।
ਕੀ ਹਾਲ ਹੈ ਜੀ?
ਠੀਕ ਆ ਜੀ, ਠੀਕ ਆ।
ਬਾਈ ਆਹ ਕੀ ਰੇਟ ਵੇਚੀ ਜਾਂਦੇ ਆ ਯਾਰ?
ਇਹ ਦਸ ਕੁ ਰੁਪਏ ਗੁੱਟੀ ਵਿਕਦੀ ਹੈ।
ਸਿਰਫ ਹੀ ਇੰਨੀ ਸਸਤੀ?
ਹਾਂਜੀ, ਸਸਤੀ ਬਸ।
ਕੀ ਗੱਲ, ਸਬਜ਼ੀ ਮਹਿੰਗੀ, ਤੁਸੀਂ ਵੀ ਰੇਟ ਵਧਾਓ ਦਸ ਦਾ।
ਉਹ ਫਿਰ ਇਹ ਸਾਡੀ ਆਪਦੀ ਹੈ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਨਹੀਂ ਨਹੀਂ, ਸਾਰੀ ਸਬਜ਼ੀ ਮਹਿੰਗੀ, ਅਗਲੇ ਨੇ ਆਹੀ ਧਰੀ ਜਾਣੀ ਮੁੜ ਕੇ ਦਸਾਂ ਦੀ ਲੈ ਲੈ।
ਧਰੀ ਤਾਂ ਜਾਣੀ, ਕੋਈ ਲੈਂਦਾ ਨਹੀਂ ਨਾ। ਇਦੋਂ ਵੀਹ ਮੰਗ ਲਈਏ ਤਾਂ ਕੋਈ ਲੈਂਦਾ ਨਹੀਂ।
ਹਾਂ ਹਾਂ, ਨਹੀਂ ਯਾਰ ਰੇਟ ਵੀਹ ਵੀ ਚਾਹੀਦਾ ਚਾਹੀਦਾ ਨਾ।
ਚਾਹੀਦਾ ਤਾਂ ਵੀਹ ਆ, ਚਾਹੀਦਾ ਤਾਂ ਵੀਹ ਆ।
ਜਦ ਹਿਸਾਬ ਨਾਲ ਭਿੰਡੀ ਪੈਂਤੀ ਪੈਂਤੀ ਚਾਲੀ ਚਾਲੀ ਪੰਜਾਹ ਪੰਜਾਹ ਹੋਈ ਪਈ ਆ।
ਭਿੰਡੀ ਤੋੜਨੀ ਔਖੀ ਆ ਨਾ, ਗੱਲ ਤਾਂ ਇਹ ਆ ਉਹਨਾਂ ਦੇ ਤਾਂ।
ਹੂੰ ਇਹ ਦਾਤਰੀ ਨੇ ਚੱਕਦੀ ਦਾ ਕੰਮ ਸੌਖਾ।
ਹਾਂ,
ਦਸ ਰੁਪਈਏ ਗੁੱਟੀ ਬਾਈ ਜਿਹੜੀ ਇਹ ਚੱਲੀ। ਹੋਰ ਵੀ ਸੀਗੀ ਵੈਰਾਈਟੀ ਆਪਣੇ ਕੋਲੇ?
ਬਸ ਆਹ ਹੀ ਆ ਜੀ।
ਆਹੀ ਵੈਰਾਈਟੀ ਆ। ਠੀਕ ਹੈ ਜੀ।
ਤੇ ਕੌਰ ਕੌਰੇ ਕੋਲੇ ਆ ਸਾਰੀਆਂ ਵੈਰਾਈਟੀਆਂ।
ਲੈ ਬਾਈ, ਲੈ ਬਾਈ ਚੋਬਰੋ, ਛੇ ਛਿਆਲੀ ਹੋ ਗਏ ਤੇ ਪੰਜ ਸੱਤ ਮਿੰਟ ਦੇ ਵਿੱਚ ਆਪਾਂ ਸਾਰੇ ਰੇਟ ਤੁਹਾਨੂੰ ਗਿਣਾ ਦਿੰਨੇ ਆ। ਤੇ ਇੱਧਰ ਤਾਂ ਬਾਕੀ ਧਨੀਆ ਤੇ ਪਾਲਕ ਹੀ ਪਿਆ, ਇਹਦਾ ਉਹੀ ਦਸ ਹਜ਼ਾਰ ਰੁਪਈਏ ਨਾ, ਇਹ ਸੇਮ ਰੇਟ ਹੀ ਆ ਜੀ।
ਤੁਸੀਂ ਆਪਣਾ ਮੈਨੂੰ ਨੰਬਰ ਦਿਓ, ਮੈਂ ਮੈਂ ਸੇਵੀਆਂ ਦਾ ਕੰਮ ਕਰਦਾ।
ਹਾਂਜੀ ਠੀਕ ਹੈ ਜੀ। ਲੈ ਬਾਈ ਇੱਧਰ ਉਹੀ ਰੇਟ ਚੱਲੀ ਜਾਂਦੇ ਬਾਈ ਇੱਧਰ। ਹੋਰ ਬਾਈ ਕੀ ਵਾਲਾ ਜੀ, ਕਿਵੇਂ ਸਿੱਧਾ ਆ ਬਾਈ ਵੇਚਦਾ ਪਰਚੂਨ, ਬਾਕੀ ਤੁਹਾਨੂੰ ਨਹੀਂ ਦੇਣਾ ਪਰਚੂਨ, ਤੁਹਾਨੂੰ ਮੰਡੀ ਚੋਂ ਪੰਜ ਪੰਜ ਦਸ ਦਸ ਕਿਲੋ ਲੈਣੀ ਪੈਣੀ ਆ। ਆ ਬਾਈ
ਸਾਡੇ ਅੰਕਲ ਖੜੇ ਹੋਏ ਕੈਨੇਡਾ,
ਇੱਥੇ ਰੱਖ। ਹੋਰ ਬਾਈ ਕੀ ਵਾਲਾ, ਕਿਵੇਂ ਸਿੱਧਾ?
ਚੈਨਲ ਦੇਖਦੇ ਅੰਕਲ ਸਾਡੇ।
ਅੱਛਾ ਠੀਕ ਆ। ਤੇ ਬਾਈ ਆ ਕੀ ਲਾਤਾ ਅੱਜ ਪਰਚੂਨ?
ਇਹ ਆਪਾਂ ਕੀ ਕਹਿੰਦੇ ਨੇ, ਸੜਕ ਗੋਸੇ ਹੈਗਾ ਪੰਜਾਹ ਰੁਪਏ ਕਿਲੋ, ਸੇਬ ਪੰਜਾਹ ਰੁਪਏ ਕਿਲੋ, ਕੇਲਾ ਤਿੰਨ ਕਿਲੋ ਸੌ ਦਾ।
ਠੀਕ ਆ, ਤੂੰ ਤਾਂ ਯਾਰ ਹੋਲਸੇਲ ਵਾਲੇ ਰੇਟ ਹੀ ਲਾਈ ਜਾਂਦਾ।
ਨਹੀਂ ਜੀ ਨਹੀਂ, ਹੋਲਸੇਲ ਵਾਲੇ ਕਿਉਂ ਲਾਉਂਦੇ ਪਏ ਆ, ਪਰਚੂਨ ਵਾਲੇ ਹੈਗੇ ਨੇ ਰੇਟ।
ਨਹੀਂ ਨਹੀਂ ਨਹੀਂ, ਮੈਂ ਕਿਹਾ ਉਹੀ ਆ ਨਾ ਵੀ ਇੰਨੇ ਸਸਤੇ ਲਾਈ ਜਾਂਦਾ ਰੇਟ,
ਹੁਣ ਚਾਲੀ ਪੰਤਾਲੀ ਰੁਪਏ ਕਿਲੋ ਅੰਦਰ ਬੋਲਦੇ ਵੇਲੇ ਪੰਜਾਹ ਰੁਪਏ ਕਿਲੋ ਪਾਉਂਦੇ ਪਏ ਆ।
ਉਹੀ ਆ ਨਾ।
ਹੁਣ ਹੋਲਸੇਲ ਹੀ, ਹਾਂ,
ਬਾਈ ਹੋਲਸੇਲ ਹੀ ਹੋ ਗਿਆ ਗੋਗੇ।
ਹਾਂ, ਹੋਲਸੇਲ ਹੀ ਲਾਈ ਜਾਂਦਾ ਰੇਟ।
ਹੋਲਸੇਲ ਚ ਹੀ ਪਾਈ ਹੈ। ਬਸ ਸਾਡੇ ਰੇਟ ਐਵੇਂ ਹੀ ਹੁੰਦੇ ਨੇ।
ਹਾਂ, ਘੱਟ ਲਾਈ ਜਾਂਦਾ ਰੇਟ, ਤੂੰ ਮੜੇ ਵਧਾ ਦੇ।
ਹਾਂਜੀ, ਆਪਾਂ ਖੁੱਲਾ ਨਹਾਈਦਾ, ਨਾਲੇ ਨਾਲੇ ਗਾਹਕ ਨੂੰ ਵੀ ਨਵਾਈਦਾ, ਨਾਲੇ ਆਪ ਵੀ ਨਹਾਈਦਾ। ਖੁੱਲਾ ਖੁੱਲਾ ਹੀ ਖਾਈਦਾ, ਖੁੱਲਾ ਹੀ ਨਹਾਈਦਾ, ਨਹਾਈਦਾ।
ਹਾਂ, ਖੁੱਲਾ ਹੀ ਖਾਈਦਾ ਤੇ ਖੁੱਲਾ ਹੀ ਨਹਾਈਦਾ। ਤੇ ਖੜੇ ਆ ਬਾਈ ਆਪਾਂ ਬਸੰਤ ਫਰੂਟ ਕੰਮ। ਰੇਟ ਇਹੀ ਰਹਿਣ ਜਿਹੜੇ ਦੱਸੇ, ਹੁਣ ਬੰਦੇ ਆ ਜਾਣ, ਪੱਕੀ ਗੱਲ ਆ।
ਰੇਟ ਰੇਟ ਇਹੀ ਰਹਿਣਗੇ ਜੀ, ਬਾਕੀ ਗੱਲ ਹੈ।
ਲੈ ਬਾਈ ਪਰਚੂਨ ਵੀ ਦਿੰਦਾ ਗਿਆ ਇਧਰ ਜਿਹੜੇ ਹੋਲਸੇਲ ਵਾਲੇ। ਬਸੰਤ ਫਰੂਟ ਕੰਪਨੀ ਦੇ ਖੜੇ ਆ ਬਾਈ। ਹੁਣ ਜਿਵੇਂ ਵਿਆਹਾਂ ਦੇ ਸੀਜ਼ਨ ਆ ਗਏ ਤੇ ਨਾਲੇ ਤੁਹਾਨੂੰ ਗੱਡੀ ਸਿੱਧੀ ਪਹੁੰਚ ਉੱਥੇ, ਗੱਡੀ ਸਿੱਧੀ ਪੈਲਸ ਪਹੁੰਚ, ਕਿਰਾਇਆ ਲੱਗ ਜੂਗਾ ਜਿਹੜੀ ਵੱਖਰੀ ਗੱਲ।
ਉੱਥੇ ਬਈ ਪੈਲਸ
ਤੇ ਨੰਬਰ ਆ ਗਿਆ ਬਾਈ ਸਤਾਸੀ ਦੋ ਅਠਵੰਜਾ ਚੌਦਾਂ ਅੱਠ ਸੈਂਤੀ, ਹਣੀ ਨਾਮ ਆ। ਲੈ ਰੇਟ ਜਾਇਜ਼ ਲਾ ਦੀ ਬਾਈ।
ਰੇਟ ਬਾਈ ਬਿਲਕੁਲ ਜਾਇਜ਼, ਸਾਰੇ ਪੈਲਸਾਂ 'ਚ ਆਪਣੀ ਸਬਜ਼ੀ ਜਾਂਦੀ ਹੈ ਹਰ ਵਾਰ ਤੇ ਰੇਟ ਬਿਲਕੁਲ ਜਾਇਜ਼ ਹੈ।
ਅੱਛਾ, ਖਿੱਚ ਕੇ ਲਾ ਦੇਂਗਾ ਰੇਟ।
ਚਿੰਤਾ ਨਾ ਕਰੋ ਮਹਾਰਾਜ,
ਲੈ ਬਾਈ ਜਿਹੜਾ ਵੀਡੀਓ ਵੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਰੇਟ ਬਾਈ ਖਿੱਚ ਕੇ ਲਾ ਦੂ। ਹੁਣ ਹੋਰ ਪੰਦਰਾਂ।
ਚਿੰਤਾ ਨਾ ਕਰੋ। ਤੁਹਾਡੀ ਵੀਡੀਓ ਕੈਨੇਡਾ ਤੋਂ ਮੈਨੂੰ ਫੋਨ ਆਇਆ, ਕਹਿੰਦੇ ਤੁਸੀਂ ਵੀਡੀਓ 'ਚ ਆਈ ਜਾਂਦੇ ਹੋ।
ਅੱਛਾ, ਕਿਆ ਬਾਤ ਹੈ।
ਅਸੀਂ ਕਿਹਾ ਲੈ ਹੁਣ ਬਾਈ ਮਸ਼ਹੂਰ ਹੋ ਗਿਆ ਮੰਡੀ 'ਚ।
ਤੇ ਬਾਈ ਫੋਨ ਕਰ ਲਿਓ ਬਾਈ ਨੂੰ ਬੇਝਿਜਕ ਹੋ ਕੇ, ਆਪਣੇ ਮੂੰਹ ਨੂੰ ਲੈਸ ਹੋਰ ਕਰ ਦੂਗਾ ਰੇਟ। ਬਾਕੀ ਬਾਈ ਰੇਟ ਵਿੱਚੋਂ ਹੀ ਪਿੱਛੋਂ ਹੀ ਤੇਜ਼ ਆ ਥੋੜਾ ਜਿਹਾ।
ਠੀਕ ਹੈ, ਉਹ ਤਾਂ ਬਾਈ ਰੋਜ਼ ਦੇ ਰੇਟ ਹੈ ਮੰਡੀ ਦੇ ਤਾਂ।
ਹਾਂ, ਰੋਜ਼ ਦੇ ਰੇਟ,
ਅੱਜ ਆ ਪੰਜਾਹ ਰੁਪਈਏ, ਕੱਲ ਕੀ ਪਤਾ ਤੀਹ ਰਹਿ ਜੇ, ਕੀ ਪਤਾ ਅੱਸੀ ਹੋਏ।
ਹਾਂ ਰੋਜ਼ ਦਾ ਰੇਟ ਆ ਮੰਡੀ ਦਾ। ਜਿਹੜਾ ਵੀ ਰੇਟ ਯਾਰ ਮੰਡੀ ਚੱਲਦਾ ਤੁਹਾਨੂੰ ਬਾਈ ਉਹ ਰੇਟ ਆ ਜਿਹੜਾ ਲੱਗ ਜੂਗਾ। ਤੇ ਬਾਈ ਇਧਰ ਪਰਚੂਨ ਦਾ ਵੀ ਇਹਦੇ।
ਲੋ ਬਾਈ,
ਠੀਕ ਆ ਬਾਈ, ਓਕੇ ਭਰਾ, ਕੋਈ ਨਹੀਂ ਬਾਈ, ਮਿਹਰਬਾਨੀ ਬਾਈ, ਮਿਹਰਬਾਨੀ। ਤੇ ਬਾਕੀ ਸਾਰੇ ਰੇਟ ਹੋ ਗਿਆ ਬਾਈ। ਆ ਬੰਦ ਗੋਭੀ ਦੱਸ ਦੀ ਯਾਰ।
ਬੰਦ ਗੋਭੀ ਕੀ ਭਾਅ ਵਿਕੀ ਹੈ ਜੀ?
ਹੈਂ, ਇਹ ਤੀਹ ਰੁਪਈਏ ਕਿਲੋ ਹਿਮਾਚਲ ਵਾਲੀ।
ਤੀਹ ਰੁਪਈਏ ਕਿਲੋ ਬਾਈ। ਬੰਦ ਗੋਭੀ ਤੀਹ ਰੁਪਈਏ ਕਿਲੋ ਆਈ।
ਤੇ ਆ ਠੀਕ ਆ ਬਾਈ ਤਿੰਨ ਸੌ।
ਧਨੀਆ ਤਿੰਨ ਸੌ ਰੁਪਏ ਕਿਲੋ ਆਈ ਅੱਜ।
ਤੇ ਆ ਬਾਈ
ਪਿਆਜ਼ ਬਾਈ ਇਹ ਅਠੱਤੀ ਚਾਲੀ ਰੁਪਈਏ ਵਿਕੀ ਜਾਂਦੇ, ਪਿਆਜ਼ ਮਹਿੰਗਾ ਹੋ ਗਿਆ ਜੀ
ਯਾਰ ਮੋਟਾ ਵਾ ਝੋਟੇ ਦਾ ਸਾਰਾ ਹੈਗਾ ਤੇ ਵੱਧ ਗਿਆ ਰੇਟ, ਪੈਂਤੀ ਛੱਤੀ ਚੱਲੀ ਜਾਂਦਾ ਜੀ।
ਬਾਈ, ਰੇਟ ਵੱਧ ਗਿਆ ਜੀ, ਪਿਆਜ਼ ਦਾ ਰੇਟ ਵੱਧ ਗਿਆ ਜੀ।
ਅਰੇ ਇਹ ਨਾਸਕ ਹੈਗਾ, ਨਾਸਕ ਬਾਈ, ਇਹ ਐਮਪੀ ਹੈਗਾ।
ਨਾਸੀ ਕਲਾ ਬਾਈ। ਹਾਂਜੀ, ਐਮਪੀ ਵਾਲੇ ਰੁਪਈਆ ਦੋ ਰੁਪਏ ਘੱਟ ਹੁੰਦਾ ਹੈ, ਸੈਂਤੀ ਰੁਪਏ ਹੁੰਦਾ ਹੈ।
ਠੀਕ ਹੈ, ਉਹ ਜਾਣੀ ਹੋ ਅਠੱਤੀ ਉਨਤਾਲੀ
ਉਹ ਅਠੱਤੀ ਰੁਪਈਏ ਚਾਲੀ ਬੋਲਦੇ ਪਿਆ ਜੀ।
ਚਾਲੀ ਰੁਪਈਏ ਨਾਸਕ ਚੱਲੀ ਜਾਂਦਾ ਬਾਈ। ਇਹ ਸੈਂਤੀ ਅਠੱਤੀ ਦੇ ਨੇੜੇ ਤੇੜੇ ਆਵਾਜ਼। ਪਰ ਆ ਯਾਰ ਇੱਕ ਗੱਲ ਵੇਖੀ ਹੈ, ਕਈਆਂ ਦੇ ਐਮਪੀ ਹੋਰ ਹੀ ਹੁੰਦਾ। ਆਹ ਕੁਆਲਿਟੀ ਬਹੁਤ ਵਧੀਆ ਬਾਈ, ਪਰ ਕੁਆਲਿਟੀ ਦਾ ਹਾਂ ਆ ਬਾਈ ਭੁਲੇਖਾ ਨਾਸਕ ਦਾ ਪਾਉਂਦਾ, ਪਰ ਬਾਈ ਨੇ ਦੱਸਤਾ ਵੀ ਇਹ ਹੈਗਾ ਐਮਪੀ ਆ, ਕੁਆਲਿਟੀ ਬਹੁਤ ਸ਼ਾਨ।
ਕੁਆਲਿਟੀ ਬਾਈ ਉਹੀ ਗੱਲ ਹੈ, ਕੁਆਲਿਟੀ ਹੈ ਤਾਂ ਗਾਹਕ ਹੈ।
ਤੇ ਆਲੂ ਬਾਈ,
ਆਲੂ ਬਾਈ
ਆਲੂ ਬਾਈ ਉਹੀ ਗਿਆਰਾਂ ਸੌ ਸਾਢੇ ਗਿਆਰਾਂ ਸੌ ਚੱਲੀ ਜਾਂਦਾ ਆ। ਭਰਾ ਆਪਣਾ ਬਾਈ ਜਾਂਦਾ, ਕਹਿੰਦਾ ਡੇਲੀ ਵੀਡੀਓ ਵੇਖਦੇ ਆ ਬਾਈ ਵੀ, ਤੇ ਕਹਿੰਦਾ ਬਾਈ ਕੈਨੇਡਾ ਵਾਲੇ ਬੰਦੇ ਵੀ ਆਪਣੇ ਬੈਠੇ ਜਿਹੜੇ ਸੱਜਣ ਮਿੱਤਰ। ਠੀਕ ਆ ਬਾਈ,
ਹੁਣੇ ਫੋਨ ਆਇਆ ਲੋ।
ਤੇ ਆ ਜਾਓ ਬਾਈ ਹੋਰ ਅੱਗੇ ਚੱਲੀਏ। ਇੱਧਰ ਤਾਜ਼ੀਆਂ ਤਾਜ਼ੀਆਂ ਵਰਾਇਟੀਆਂ ਤੁਹਾਨੂੰ ਗਣਾਉਣੇ ਆ। ਤੇ ਟਾਈਮ ਹੋ ਗਿਆ ਛੇ ਇਕਵੰਜਾ। ਉਧਰ ਆਪਾਂ ਤੂੜੀ ਦੀ ਬੋਲੀ ਵੀ ਕਰਨੀ ਆ ਮੁੜ ਕੇ, ਤੇ ਛੇਤੀ ਛੇਤੀ ਨਿਬੇੜ ਦੇਗੇ ਕੰਮ ਯਾਰ, ਜਿਹੜਾ ਇੱਕ ਦੋ ਵਰਾਇਟੀਆਂ ਹੀ ਰਹਿ ਗਈਆਂ ਤੇ ਆਪਾਂ ਛੇ ਪਚਵੰਜਾ ਤੇ ਚੱਕ ਦੇਣਾ ਕੰਮ ਉਧਰ ਤੂੜੀ ਵਾਲੀ ਬੋਲੀ ਦਾ। ਉਹ ਯਾਰ ਆਹ ਕੀ ਰੱਖੀ ਬੈਠੇ ਪੱਟੂ ਅੱਜ? ਹੋਏ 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 ਬਈ ਆਹ ਕੀ ਰੇਟ, ਆਹ ਕੀ ਚੀਜ਼ ਆ?
ਬੱਬੂ ਕਿੱਥੇ ਗਿਆ ਫਰੂਟ
ਹੈਂ, ਓ ਹੋ ਹੋ, ਠੀਕ ਆ।
ਬੱਬੂ ਕਿੱਥੇ?
ਇਹ ਬੱਬੂ ਕੋਈ ਐਡਾ ਵੱਡਾ ਲਾਲ ਰੰਗ ਦਾ ਹੈ, ਕਮਾਲ ਹੀ ਕਰਤੀ ਯਾਰ ਗੁਰੂਆ।
ਇਹ ਕਿੱਥੋਂ ਆ ਗਿਆ ਬਾਈ? ਇਹ ਸ਼ਿਮਲੇ ਤੋਂ ਆ ਗਿਆ ਬਾਈ। ਇਹ ਲਾਲ ਰੰਗ ਦਾ ਬੱਬੂ ਗੋਸ਼ਾ, ਹਰੇ ਜੇ ਤਾਂ ਤੁਸੀਂ ਵੇਹਣੇ ਰਹਿੰਦੇ ਵੀਡੀਓ 'ਚ। ਆਹ ਕੁਆਲਿਟੀ ਵੇਖ ਦੋ ਇੱਧਰ। ਤੇ ਰੇਟ ਬਾਈ ਇਹਦਾ ਅੰਦਾਜ਼ਾ ਸੱਤਰ ਰੁਪਏ ਕਿਲੋ ਜਿਹੜਾ ਬਾਈ ਇਹ ਬੱਬੂ ਗੋਸ਼ਾ ਇੱਥੇ ਵਿਕੀ ਜਾਂਦਾ। ਤੇ ਬਾਈ ਨਾਰੀਅਲ ਦਾ, ਬਾਈ ਨਾਰੀਅਲ ਕੀ ਕਰਦਾ ਅੱਜ ਫਿਰ?
ਗਿਆਰਾਂ ਸੌ ਰੁਪਏ।
ਗਿਆਰਾਂ ਸੌ ਰੁਪਏ ਦਾ ਬਾਈ ਇਹ ਗੱਟਾ, ਵੀਹ ਪੀਸ ਆ, ਲਾ ਲਿਓ ਜੇ ਹਿਸਾਬ ਕਿਤਾਬ। ਗਿਆਰਾਂ ਸੌ ਦਾ ਗੱਟਾ ਇਹ, ਵੀਹ ਪੀਸ ਚੱਲੀ ਜਾਂਦੇ ਆ। ਤੇ ਅੱਜ ਆਂਬਣੀ ਦੀ ਤੇ ਅੰਬ ਦੀ ਤਾਂ ਤੁਹਾਡੀ ਨੰਬਰ ਇੱਕ ਦੁਕਾਨ ਹੁੰਦੀ, ਮਾਲ ਘੱਟ ਆਇਆ ਸੀ।
ਵੇਗੇ ਵੇਗੇ ਵੇਗੇ।
ਕੀ ਰੇਟ ਲੱਗ ਗਿਆ ਜੰਬ?
ਸੱਤਰ ਰੁਪਏ।
ਜਿਹੜੇ ਪੂਰੇ ਸਿਰੇ ਦੇ ਤੇ ਜਿਹੜੇ ਚਾਰੀ ਆ ਉਹ ਵੀ ਆਏ ਸੀ, ਉਹ ਚਾਲੀ ਰੁਪਏ ਰਾਮ ਕੇ ਲਾਮ।
ਵਧੀਆ। ਉਹ ਵੀ ਚਾਲੀ ਰੁਪਏ ਕਿਲੋ। ਰਾਮ ਕਿਲਾ।
ਤੇ ਜਿਹੜਾ ਦੇਸੀ ਆ, ਦੇਸੀ ਬੰਦ ਹੋ ਗਿਆ ਬਈ।
ਦੇਸੀ ਨਹੀਂ ਆ ਰਿਹਾ। ਬੰਦ ਹੋ ਗਿਆ।
ਜਿਹਨੇ ਚਾਰ ਪਾਉਣਾ ਸੀ ਪਹਿਲਾਂ ਪਾ ਲੈਂਦੇ ਵਧੀਆ ਸੀ, ਹੁਣ ਤਾਂ ਕੰਮ ਅੰਬ ਜਿਹੜੇ ਆ ਜਿਹੜੇ ਚਾਰ ਵਾਲੇ ਉਹ ਪੱਕ ਗਏ ਨਾ, ਮਿੱਠੇ ਹੋ ਗਏ ਹੁਣ।
ਖਤਮ ਹੋ ਗਿਆ। ਬੈਠੇ ਹੋ ਗਏ।
ਉਹਨਾਂ ਦਾ ਨਾਮ ਬਦਲ ਕੇ ਹੁਣ ਕੋਈ ਲੰਗੜਾ ਧਰਦਾ, ਕੋਈ ਕੁਛ ਧਰਦਾ, ਚੀਜ਼ ਉਹੀ ਹੁੰਦੀ ਆ ਉਹਨਾਂ ਦੇ ਬਾਈ। ਜਿਹੜੀ ਅੰਬ ਦੀ ਵੈਰਾਈਟੀ ਹੁੰਦੀ ਨਾ ਮਿੱਠੀ, ਜਿਹੜੀ ਬਾਅਦ ਚ ਆਉਣ ਲੱਗ ਲੰਗੜਾ ਆ ਗਿਆ, ਸੰਧੂਰੀ ਆ ਗਿਆ ਤੇ ਹੋਰ ਕਈ ਕੁਛ, ਉਹ ਬਾਈ ਚਾਰੀ ਅੰਬ ਦਾ ਹੀ ਪੱਕਿਆ ਵਾ ਮਾਲ ਹੁੰਦਾ ਹੈਗਾ, ਉਦੋਂ ਨੂੰ ਪੱਕ ਜਾਂਦੇ ਆ। ਤੇ ਬਾਕੀ ਨਿੰਬੂ ਬਾਈ ਦੱਸਦੀ ਯਾਰ, ਨਿੰਬੂ ਨਿੰਬੂ ਬਾਈ ਜਿਹੜੇ ਆ ਪਏ ਆ ਅੱਸੀ ਰੁਪਈਏ ਕਿਲੋ ਭਰਾ, ਜਿਹੜੇ ਨਿੰਬੂ ਇੱਥੇ ਵਿਕੀ ਜਾਂਦੇ ਆ ਫਿਲਹਾਲ ਮੰਡੀ 'ਚ।
ਉਹ ਅੱਸੀ ਰੁਪਏ ਕਿਲੋ।
ਕੁਆਲਿਟੀ ਦੇ ਲਓ, ਇਹ ਸ਼ਾਨਦਾਰ ਹੀ ਆ। ਆ ਬੰਦ ਗੋਭੀ ਬਹੁਤ ਸੋਹਣੀ ਰੱਖੀ ਆ ਯਾਰ, ਇਹ ਤੀਹ ਰੁਪਈਏ ਕਿਲੋ ਹਿਮਾਚਲ ਦੀ ਆ ਗਈ ਬਾਈ ਇਹ। ਤੇ ਹੋਰ ਭਰਾ ਠੀਕ ਹੈ ਕਹਿਮਾ ਸਿੱਧਾ? ਇਹ ਬਾਈ ਰੇਟ ਸੀਗੇ ਆਪਣੇ ਦਸ਼ਮੇਸ਼ ਫਰੂਟ ਕੰਪਨੀ ਦੇ ਰੇਟ ਸੀਗੇ ਇਹ, ਜਿਹੜੇ ਤੁਹਾਨੂੰ ਗਿਣਾਦੇ ਆ ਮਿੱਤਰੋ। ਤੇ ਵਿਆਹ ਸ਼ਾਦੀ ਦੇ ਸੀਜ਼ਨ ਆ ਗਏ ਬਾਈ, ਰੇਟ ਰੂਟ ਲੈਸ ਕਰਦੇ ਜਿਹਨੇ ਫੋਨ ਲਾ ਲਿਆ ਹੁਣ।
ਇਹ ਬਹੁਤ ਵਧੀਆ ਮਿੱਠੇ ਲੱਡੂ ਹੈ, ਬਹੁਤ ਵਧੀਆ ਮਿੱਠਾ ਆਲੂ ਬੁਖਾਰਾ।
ਕਿਆ ਬਾਤ ਹੀ ਆ ਨਾ, ਕੁਆਲਿਟੀ ਬਹੁਤ ਸ਼ਾਨਦਾਰ ਆ ਯਾਰ, ਨਜ਼ਾਰੇਦਾਰ। ਤੇ ਫੜ ਨੰਬਰ ਚਾਰ ਤੇ ਖੜੇ ਆ ਬਾਈ, ਨੰਬਰ ਆ ਗਿਆ ਇੱਧਰ ਸਕਰੀਨ ਤੇ, ਤੁਹਾਨੂੰ ਜ਼ੂਮ ਕਰਕੇ ਵਿਖਾ ਦਈਏ ਕੋ ਬਾਈ। ਵੀਡੀਓ ਪਾਉਸ ਕਰਕੇ ਨੰਬਰ ਦੀ ਸਕਰੀਨਸ਼ਾਟ ਮਾਰ ਕੇ ਫੋਨ ਕਰ ਲਿਆ ਕਰੋ ਬਾਈ। ਇਧਰ ਬਾਈਆਂ ਦੇ ਨਾਲ ਗੱਲਬਾਤ ਕਰਦੇ ਵੀ ਨਵੀਂ ਵੈਰਾਈਟੀ ਕਿਹੜੀ ਰਹਿ ਗਈ ਆ। ਮਸੰਮੀ, ਚਕੰਦਰ ਕੀ ਵਾਲਾ ਜੀ? ਚਕੰਦਰ ਬਾਈ ਕੀ ਰੇਟ ਆ? ਇਹ ਬਾਈ ਪੈਂਤੀ ਰੁਪਏ ਕਿਲੋ ਜਿਹੜੇ ਚਕੰਦਰ ਚੱਲੀ ਜਾਂਦੇ ਆ। ਤੇ ਮਤੀਰਾ ਆ ਗਿਆ, ਇਹ ਆਂਧਰ ਵਾਲਾ ਮਾਲ ਆ ਗਿਆ ਬਾਈ ਹਦਵਾਨਾ। ਕੀ ਰੇਟ ਆ? ਹਾਂ ਬਾਈ, ਤੀਹ ਰੁਪਏ ਕਿਲੋ ਜਿਹੜਾ ਹਦਵਾਨਾ ਚੱਲੀ ਜਾਂਦਾ ਭਰਾ ਇੱਥੇ। ਤੇ ਬਾਕੀ ਮਸੰਮੀ ਤੇ ਨਾਰ। ਤੇ ਆਹ ਦੱਸਦੀ ਯਾਰ ਕੀ ਰੇਟ ਆ? ਤਿੰਨ ਸੌ ਦਾ ਡੱਬਾ, ਪੰਜ ਪੀਸ ਆ। ਤਿੰਨ ਸੌ ਦਾ ਡੱਬਾ ਬਾਈ, ਇਹ ਪੰਜ ਪੀਸ ਆ। ਤੇ ਇਹਨੂੰ ਕਹਿੰਦੇ ਸ਼ਰਦਾ, ਜੇ ਸ਼ਰਦਾ ਰੱਖੋ ਜੇ ਤੇ ਨਜ਼ਾਰੇ ਆ ਜਾਂਦੇ ਆ। ਤੇ ਸ਼ਰਦਾ ਠੀਕ ਆ। ਆਹਾ ਇਹ ਚੌਦਾਂ ਸੌ ਦਾ ਮਹਿੰਗਾ ਹੋ ਗਿਆ ਬਾਈ, ਇੱਕ ਸੌ ਚਾਲੀ ਰੁਪਏ ਕਿਲੋ ਜਿਹੜਾ ਨਾਰ, ਦਸ ਕਿਲੋ ਦੀ ਭਰਤੀ ਆ ਇਹ। ਤੇ ਮਸੰਮੀ ਤੇ ਅਨਾਨਾਸ ਰਹਿ ਗਿਆ ਬਾਈ, ਇਹ ਵੀ ਦੱਸ ਦੇ। ਤੇ ਮਸੰਮੀ ਯਾਰ ਫੇਰ ਵੱਧ ਗਿਆ। ਹਾਂ ਕੀ ਹਾਲ ਆ ਜੀ ਹੋਰ ਬਾਈ? ਠੀਕ ਆ, ਟਾਈਮ ਸਿੱਧਾ ਬਾਈ। ਹੁਣ ਤਾਂ ਮੌਸਮ ਠੰਡਾ, ਹੁਣ ਤਾਂ ਚਿਹਰੇ ਖੜੇ ਵੇ ਆ। ਹਾਂ ਥੋੜਾ ਆ ਜਾਊਗਾ ਮੀਂਹ। ਤੇ ਮਸੰਮੀ ਦਾ ਗੱਟਾ ਜਿਹੜਾ ਹਜ਼ਾਰ ਦਾ ਹੋ ਗਿਆ ਬਾਈ, ਵੀਹ ਵੀਹ ਕਿਲੋ ਭਰਤੀ ਇਹਦੀ।
ਤੈਨੂੰ ਜੇ ਜੇ ਕਿਸੇ ਨੇ ਲੈਣਾ ਹੋਵੇ ਨਗਦ ਪਿਆ ਉਹਨੂੰ ਨੌ ਸੌ ਦਾ।
ਨੌ ਸੌ ਦਾ ਲਾ ਦਾਂਗੇ। ਲੈ ਬਾਈ ਸੌ ਰੁਪਈਆ ਛੋਟ ਕਰਤੀ ਬਾਈ ਨੇ ਖੜੇ ਪੈਰ ਹੁਣੇ, ਕਹਿੰਦੇ ਜੇ ਲਾ ਦੋ ਸੌ ਰੁਪਈਆ ਛੜਾਤਾ।
ਤੈਨੂੰ ਪ੍ਰੇਮ, ਤੈਨੂੰ ਪ੍ਰੇਮ
ਪੱਕੀ ਗੱਲ ਆ? ਕਹਿੰਦੇ ਪ੍ਰੇਮ ਹੈ ਤੇਰੇ ਨਾਲ ਯਾਰ, ਜਿਹੜਾ ਵੀਡੀਓ ਵੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਨੌ ਸੌ ਦਾ ਗੱਟਾ ਲੈ ਜਾਓ ਬਾਈ ਯਾਰ। ਕੱਲ ਨੂੰ ਜਦੋਂ ਮਰਜ਼ੀ ਆ ਜਾਓ, ਵੀਡੀਓ ਪੈ ਜਾਣੀ ਹੈ।
ਪਾਈਨਐਪਲ
ਸ਼ੇਅਰ ਕਰਕੇ ਕੋਈ ਸਾਢੇ ਅੱਠ ਸੌ ਦਾ ਵੀ ਦੇ ਦਾਂਗੇ।
ਚੱਕ ਸਹੀ ਆ।
ਹਲੋ, ਪਾਈਨਐਪਲ ਚਾਲੀ।
ਹਾਂ ਬਾਈ, ਪਾਈਨਐਪਲ ਜਿਹੜਾ ਚਾਲੀ ਰੁਪਏ ਕਿਲੋ ਬਾਈ ਇਹਦੇ ਚੱਲੀ ਜਾਂਦਾ, ਜਿਹੜਾ ਸ਼ੇਅਰ ਕਰਕੇ ਆਊਗਾ ਵੀਡੀਓ ਉਹਨੂੰ ਪੈਂਤੀ।
ਨਹੀਂ ਨਹੀਂ,
ਬੰਦਾ ਮੰਨਿਆ ਨਹੀਂਗਾ।
ਅੱਜ ਕੱਲ੍ਹ ਸੱਤਰ ਰੁਪਏ।
ਅੱਜ ਕੱਲ੍ਹ ਸੱਤਰ ਰੁਪਏ ਕਿਲੋ ਜਿਹੜਾ ਬਾਈ ਚੱਲੀ ਜਾਂਦਾ ਯਾਰ, ਸੱਤਰ ਰੁਪਏ ਆਪਣੀ ਦੁਕਾਨ ਤੇ ਵੈਸੇ ਨੱਬੇ ਰੁਪਏ ਚੱਲੀ ਜਾਂਦਾ। ਇਹ ਵਧੀਆ ਕੁਆਲਿਟੀ ਸੱਤਰ ਰੋਜ਼ ਦਾ ਰੇਟ ਆ ਬਾਈ, ਸੱਤਰ ਰੁਪਏ ਕਿਲੋ ਜਿਹੜਾ ਬਾਈ ਅਦਕਰ।
ਰੋਜ਼ ਦਾ ਰੋਜ਼ ਦਾ ਰੇਟ ਆ ਕਰਦਾ
ਜਿਹੜਾ ਸ਼ੇਅਰ ਕਰਕੇ ਵੀਡੀਓ ਆਊਗਾ ਯਾਰ ਬਾਈ, ਲੈਸ ਲੁਸ ਕਰ ਦਿਓ ਜੇ ਫੁੱਲ। ਹੁਣ ਵਿਆਹਾਂ ਦੇ ਸੀਜ਼ਨ ਆ ਗਿਆ ਤੇ ਗੱਡੀ ਪਹੁੰਚ ਕਰਨੀ ਪੈਣੀ।
ਕਰ ਦਿਆਂਗੇ ਆਪਾਂ।
ਹਾਂ ਠੀਕ ਆ,
ਐਵਾ ਗੁੰਡਾ ਪਹੁੰਚ ਕਰਤਾ ਸੀਗਾ ਉੱਥੇ ਯੂ ਐਸ ਯੂ ਐਸ ਏ ਕੀਤਾ ਨਹੀਂ ਸੀਗਾ।
ਅੱਛਾ ਠੀਕ ਆ, ਹਾਂ ਹਾਂ
ਆਪਣੇ ਵੀਡੀਓ ਵੀਡੀਓ ਦੇਖ ਕੇ ਫੋਨ ਆਇਆ ਸੀਗਾ।
ਠੀਕ ਆ। ਲక్ష్ਮੀ ਫਰੂਟ ਕੰਪਨੀ ਦੇ ਖੜੇ ਆ ਬਾਈ, ਰਮਨ ਜਾਵਾ ਨੰਬਰ ਆ ਗਿਆ ਸਕਰੀਨ ਤੇ, ਇਹ ਜ਼ੂਮ ਕਰ ਦਈਏ। ਲੈ ਬਾਈ ਅਠਾਨਵੇਂ ਅੱਠ ਇਕਿਆਸੀ ਵਾਲਾ ਆ ਗਿਆ ਤੇ ਅਠਾਹਠ ਚਾਰ ਉਨਤਾਲੀ। ਫੋਨ ਕਰ ਲਿਓ ਜੇ ਬਾਈਆਂ ਨੂੰ, ਲੈਸ ਲੁਸ ਕਰ ਦੇਣਗੇ, ਗੱਡੀ ਸਿੱਧੀ ਪਹੁੰਚ ਪੈਲਸ 'ਚ। ਹੋਰ ਪੰਦਰਾਂ ਦਿਨਾਂ ਨੂੰ ਵਿਆਹਾਂ ਦੇ ਸੀਜ਼ਨ ਸਟਾਰਟ ਆ ਬਾਈ, ਤੇ ਮੰਡੀ 'ਚ ਰੌਣਕ ਮੇਲਾ ਲੱਗ ਜਾ ਕਰਨਾ ਫੁੱਲ।
ਪੂਰੇ ਧੱਕਮ ਧੱਕੀ ਕੰਮ ਹੋਊਗਾ।
ਕਈ ਤਾਂ ਇੱਥੇ ਕੁਰਸੀ ਢਾ ਕੇ ਬੈਠੇ ਹੁੰਦੇ ਵੀ ਪਰਚੀ ਜਿਹੀ ਵਾਲਾ ਆਵੇ ਸਹੀ, ਮੈਂ ਤਾਂ ਮੰਨਾਂ ਬਾਈ ਤੈਨੂੰ ਸਬਜ਼ੀ ਸਾਰੀ। ਇੱਧਰ ਬਾਈ ਹੋਰ ਸਾਰੇ ਰੇਟ ਗਿਣਾ ਦੇ ਇੱਧਰ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਹੁਣ ਤੂੜੀ ਵਾਲੀ ਬੋਲੀ ਸਟਾਰਟ ਹੋ ਗਈ ਆ, ਸੱਤ ਵੱਜ ਗਏ ਇੱਧਰ ਤੇ ਸਬਜ਼ੀ ਦੇ ਫਰੂਟਾਂ ਦੇ ਰੇਟ ਹੋ ਗਏ। ਵੀਡੀਓ ਦੱਬ ਕੇ ਸ਼ੇਅਰ ਮਾਰ ਦਿਆ ਕਰੋ ਮਿੱਤਰੋ, ਜਿਹਨੇ ਵੀਡੀਓ ਪਾਉਣੀ ਹੁੰਦੀ ਆ। ਅਠਾਨਵੇਂ ਤਿੰਨ ਸੌ ਬਾਈ ਅਠਾਈ ਹਜ਼ਾਰ ਨੰਬਰ ਆਪਣਾ, ਅਠਾਨਵੇਂ ਤਿੰਨ ਸੌ ਬਾਈ ਅਠਾਈ ਹਜ਼ਾਰ ਨੰਬਰ ਆਪਣਾ, ਕਨੈਕਟ ਜ਼ਰੂਰ ਕਰ ਲਿਆ ਕਰੋ। ਠੀਕ ਆ ਬਾਈ, ਓਕੇ ਸਰ। ਲੈ ਬਾਈ ਅਰਬੀ ਦੇ ਰੇਟ ਰਹਿ ਗਏ ਸੀ ਇਕੱਲੇ ਯਾਰ। ਬਾਈ ਅਰਬੀ ਕੀ ਰੇਟ ਆ, ਕੀ ਵਾਲਾ ਭਰਾ ਕੀ ਰੇਟ ਆ?
ਠੀਕ ਹੈ ਜੀ, ਤੁਸੀਂ ਸੁਣਾਓ ਹੋਰ? ਅਰਬੀ ਵਹੀ ਵਿਕੀ ਹੈ ਪੰਤਾਲੀ ਰੁਪਏ ਸਾਰੀ ਨੈਟ।
ਫੇਰ ਮਹਿੰਗੀ ਹੋ ਗਈ, ਪੈਂਤੀ ਤੇ ਆ ਗਈ ਸੀ ਬਾਈ ਦੀ।
ਉਹ ਅੰਜ ਹੈ ਵੀ ਹੁਣ ਬਾਹਰਲੀਆਂ ਚਲੀਆਂ ਬੰਦ ਹੋ ਗਈਆਂ, ਬਾਹਰ ਜਾਣੀ ਅਰਬੀ ਬੰਦ ਹੋ ਗਈ ਆ।
ਠੀਕ ਆ
ਹੁਣ ਲੋਕਲ ਆਪਣਾ ਅਰਬੀ ਦੀ ਹੋ ਗਈ ਜ਼ਿਆਦਾ, ਪਿੱਛੇ ਅਰਬੀ ਦੀ ਪ੍ਰੋਡਕਸ਼ਨ ਘੱਟ ਆ ਅਸਲ 'ਚ, ਤਾਂ ਕਰਕੇ ਆਪਣੀਆਂ ਮੰਡੀਆਂ 'ਚ ਇਹ ਪੈਂਤੀ ਕਿਲੋ ਦਾ ਗੱਟਾ ਹੁੰਦਾ, ਚੌਂਤੀ ਪੈਂਤੀ ਕਿਲੋ ਦਾ।
ਠੀਕ ਆ। ਕਿੰਨੇ ਕਿਲੋ ਬਾਈ? ਪੈਂਤੀ ਕਿਲੋ ਦਾ ਗੱਟਾ ਹੁੰਦਾ ਬਾਈ, ਕੁਆਲਿਟੀ ਵੇਖ, ਪੰਤਾਲੀ ਰੁਪਏ ਕਿਲੋ। ਹੋਰ ਬਾਈ ਠੀਕ ਆ, ਇਸੇ ਤਾਂ ਕਹਿਮ।
ਬਾਬਾ ਠੀਕ ਹੈ, ਤੁਸੀਂ ਸੁਣਾਓ ਹੋਰ?
ਲੈ ਬਾਈ ਅਰਬੀ ਰਹਿ ਗਈ ਸੀ ਕੱਲੀ, ਬਾਈ ਤੋਂ ਪੁੱਛ ਲਈ। ਹੋਰ ਠੀਕ ਆ ਭਰਾ?